ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅੱਜ ਜਿਹੜਾ ਅਸੀਂ ਪ੍ਰੋਗਰਾਮ ਤੁਹਾਡੇ ਕੋਲ ਲੈ ਕੇ ਆਏ ਹਾਂ G Asia Worldwide YouTube channel ਵੱਲੋਂ, ਉਹ ਪ੍ਰੋਗਰਾਮ ਖਾਸ ਹੋਣ ਜਾ ਰਿਹਾ। ਇਸ ਕਰਕੇ ਖਾਸ ਹੋਣ ਜਾ ਰਿਹਾ ਕਿਉਂਕਿ ਜਿਹੜੇ ਬਾਬਾ ਜੀ ਸੰਤ ਮਹਾਪੁਰਖ, ਜਿਨ੍ਹਾਂ ਨੂੰ ਰੱਬ ਦਾ ਰੂਪ ਹੀ ਮੰਨਿਆ ਜਾਂਦਾ ਹੈ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਮੈਂ ਵੀ ਉੱਥੇ ਜਾਂਦਾ ਸੀ। ਉੱਥੇ ਮੈਨੂੰ ਇੱਕ ਸ਼ਖਸ ਮਿਲੇ ਕਾਫੀ ਸਮਾਂ ਪਹਿਲਾਂ, ਜਿਨ੍ਹਾਂ ਦਾ ਨਾਮ ਹੈ ਸਰਦਾਰ ਹਰਪਾਲ ਸਿੰਘ ਜੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੇ ਮਨ ਦੇ ਵਿੱਚ ਇੱਛਾ ਸੀਗੀ ਕਿ ਬਾਬਾ ਜੀ ਬਾਰੇ ਕੁਝ ਗੱਲਾਂ ਕੀਤੀਆਂ ਜਾਣ, ਤੇ ਦੇਖੋ ਮੈਂ ਮੰਨਦਾ ਜਿਹੜੇ ਇਹ ਮਿਲਣ ਦਾ ਕਿਸੇ ਦਾ ਕੋਈ ਕਾਰਨ ਹੁੰਦਾ ਹੈ, ਬਾਬਾ ਜੀ ਦੀਆਂ ਗੱਲਾਂ ਆਪਾਂ ਕੋਈ ਕਰ ਰਹੇ ਹਾਂ ਅੱਜ, ਉਹ ਵੀ ਕੋਈ ਕਾਰਨ ਹੈ, ਹਨਾ?
ਇਹ ਸੰਜੋਗ ਹੁੰਦੇ ਜੀ।
ਸੰਯੋਗ ਹੈ, ਸਾਰੀ ਖੇਡ ਸੰਯੋਗਾਂ ਦੀ ਹੈ, ਹਨਾ?
ਹਾਂਜੀ,
ਤੇ ਜੇ ਆਪਾਂ ਕਿਸੇ ਨੂੰ ਮਿਲਦੇ ਵੀ ਆ ਕਿਤੇ, ਦੇਖੋ ਕਿ ਤੁਹਾਡੇ ਮਨ 'ਚ ਨਹੀਂ ਹੋਣਾ ਕਿ ਮੇਰੇ ਮਨ 'ਚ ਨਹੀਂ ਹੋਣਾ ਕਿ ਆਪਾਂ ਕਦੇ ਦੁਬਾਰੇ ਮੁੜ ਕੇ ਮਿਲਾਂਗੇ।
ਬਿਲਕੁਲ ਜੀ।
ਤੇ ਦੋਸਤੋ, ਮੈਂ ਇਹ ਦੱਸਣਾ ਚਾਹੁੰਦਾ ਸੀਗਾ ਕਿਉਂਕਿ ਬਾਬਾ ਜੀ ਦੇ ਆਖਰੀ ਸਮੇਂ ਵੀ ਮੈਂ ਦਰਸ਼ਨ ਕੀਤੇ ਤੇ ਮੈਂ ਬਹੁਤ ਹੀ ਉਹਨਾਂ ਦੀ ਸ਼ਖਸੀਅਤ ਤੋਂ ਵੀ ਬਹੁਤ ਪ੍ਰਭਾਵਿਤ ਸੀਗਾ। ਤੇ ਲੇਕਿਨ ਮੈਂ ਉੱਥੋਂ ਬੜੀ ਵਾਰ ਲੰਘਿਆ ਉਸ ਤੋਂ ਬਾਅਦ ਸੌ ਦੋ ਸੌ ਵਾਰ, ਤੇ ਲੇਕਿਨ ਇਹ ਵੀ ਨਹੀਂ ਮੰਨ ਮੰਨੇ ਨਹੀਂ ਖੁਦ ਕਿ ਗੁਰਦੁਆਰਾ ਸਾਹਿਬ ਨਤਮਸਤਕ ਹੋਵਾਂ, ਉੱਥੇ ਮੱਥਾ ਟੇਕਾਂ। ਲੇਕਿਨ ਫਿਰ ਤੁਹਾਡੇ ਨਾਲ ਮਿਲਣ ਦੇ ਕਾਰਨ ਹੀ ਉਸ ਦਿਨ ਮੈਂ ਮੱਥਾ ਟੇਕਿਆ ਰਾਤ ਨੂੰ ਲੇਟ, ਹੈ ਨਾ?
ਹਾਂਜੀ, ਠੀਕ, ਹਾਂਜੀ।
ਤੇ ਉੱਥੇ ਜਿਹੜੇ ਬਾਬਾ ਜੀ ਵਿਰਾਜਮਾਨ ਹੈ ਤੇ ਉਹਨਾਂ ਦਾ ਵੀ ਦਰਸ਼ਨ ਹੋਏ ਉਸ ਦਿਨ, ਹੈ ਨਾ?
ਹਾਂ, ਸੰਤ ਬਾਬਾ ਪਰਮਜੀਤ ਸਿੰਘ ਜੀ।
ਜੀ, ਹੰਸਾਲੀ ਵਾਲੇ।
ਹਾਂ ਹਾਂਜੀ,
ਅੱਜ ਕੱਲ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਉੱਥੇ ਵਿਰਾਜਮਾਨ ਨੇ। ਅਹ ਹਰਪਾਲ ਜੀ, ਜਿਹੜਾ ਇਹ ਸਬੱਬ ਬਣਿਆ ਅੱਜ ਤੁਹਾਡੇ ਨਾਲ ਗੱਲਬਾਤ ਦਾ, ਉਹ ਇਸ ਕਰਕੇ ਬਣਿਆ ਕਿ ਤੁਹਾਨੂੰ ਬਹੁਤ ਜ਼ਿਆਦਾ ਬਾਬਾ ਜੀ ਬਾਰੇ ਪਤਾ ਹੋਣਾ, ਸ਼ਖਸੀਅਤ ਬਾਰੇ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ, ਬਾਬਾ ਜੀ ਦੀ, ਹੈ ਨਾ? ਉਹ ਗੱਲਾਂ ਕਰਨ ਬਾਰੇ ਆਪਾਂ ਅੱਜ ਇੱਕ ਦੂਜੇ ਨੂੰ ਮਿਲੇ ਹਾਂ।
ਬਿਲਕੁਲ ਜੀ।
ਤੇ ਤੁਸੀਂ ਕਦੋਂ ਸ਼ੁਰੂਆਤ ਕੀਤੀ ਉੱਥੇ ਜਾਣਾ?
ਭਾਜੀ ਵੈਸੇ ਤਾਂ ਦੇਖੋ ਇਸ ਨਾਲ ਚੀਜ਼ ਐਡੇ ਜੋਗੇ ਤਾਂ ਆਪਾਂ ਹੈ ਨਹੀਂ ਬਾਬਾ ਜੀ ਬਾਰੇ ਬਹੁਤ ਕੁਝ ਦੱਸ ਸਕੀਏ, ਫਿਰ ਵੀ ਚਲੋ ਜਿੰਨਾ ਕੁ ਸਾਨੂੰ ਪਤਾ ਉਸਦੇ ਹਿਸਾਬ ਨਾਲ ਅਸੀਂ ਤੁਹਾਨੂੰ ਕੁਝ ਗੱਲਾਂ ਦੱਸਦੇ ਹਾਂ ਜੋ ਵੀ ਸਾਡੀ ਜ਼ਿੰਦਗੀ 'ਚ ਮਤਲਬ ਵਾਪਰਿਆ ਜੀ।
ਜੀ ਜੀ ਵਾਪਰਿਆ, ਹਾਂ, ਜਾਂ ਹੋਰਾਂ ਦੇ ਵੀ ਵਾਪਰਿਆ, ਤੁਸੀਂ ਸੁਣਿਆ ਹੋਇਆ ਉੱਥੇ?
ਹਾਂ, ਜੋ ਹੋਰਾਂ ਤੋਂ ਵੀ ਵਾਪਰਿਆ, ਕਾਫੀ ਗੱਲਾਂ ਇੱਦਾਂ ਸੁਣੀਆਂ।
ਹਾਂ ਹਾਂ, ਕਾਫੀ ਲੋਕਾਂ ਦੇ ਬਾਰੇ ਸੁਣਿਆ ਹੋਊਗਾ।
ਹਾਂ ਜੀ, ਬਿਲਕੁਲ।
ਇੱਕ ਦੋ ਗੱਲਾਂ ਮੇਰੇ ਮਨ 'ਚ ਵੀ ਹੈ ਜਿਹੜੀਆਂ ਬਾਅਦ 'ਚ ਆਪਾਂ ਕਰਾਂਗੇ।
ਹਾਂ, ਬਿਲਕੁਲ ਜੀ।
ਤੇ ਕਿਸ ਤਰ੍ਹਾਂ ਤੁਸੀਂ ਕਿੰਨਾ ਕੁ ਸਮਾਂ ਪਹਿਲਾਂ ਜਾਣਾ ਸ਼ੁਰੂ ਕਰਿਆ?
ਭਾਜੀ ਵੈਸੇ ਦੇਖੋ ਸਾਡਾ ਨਾ ਸ਼ੁਰੂ ਤੋਂ ਬਚਪਨ ਤੋਂ ਸਾਡੇ ਨਾ ਬਜ਼ੁਰਗ ਜਾਂਦੇ ਸੀ, ਮਤਲਬ ਭਾਜੀ ਸਾਡੀ ਮਾਸੀ ਪਹਿਲਾਂ ਸਾਡੀ ਫੈਮਿਲੀ ਚਾਚੇ ਤਾਏ ਜਿਹੜੇ, ਉਹ ਮਾਸੀ ਸਾਡੀ ਜਾਇਆ ਕਰਦਾ ਸੀ।
ਤੁਹਾਡੇ ਪਾਪਾ? ਹਾਂ ਜੀ,
ਇੱਕ ਦੋ ਵਾਰ ਅਸੀਂ ਉਹਨਾਂ ਦੇ ਨਾਲ ਮਤਲਬ ਗਏ, ਜੇ ਉਸ ਟਾਈਮ ਤਾਂ ਬੱਚੇ ਸੀ, ਸਾਨੂੰ ਇੰਨੀ ਨੌਲੇਜ ਨਹੀਂ ਸੀ ਹੈਗੀ, ਪਰ ਗਏ।
ਹਾਂ ਜੀ ਜੀ
ਉੱਥੇ ਜਾਣ ਨਾਲ ਸਾਡਾ ਕੁਛ ਮੇਰਾ ਰੁਝਾਨ ਵਧਿਆ ਕੁਛ।
ਜੀ।
ਅਤੇ ਪਹਿਲਾਂ ਸਾਡੇ ਜਿਹੜੀ ਇਹ ਹੋਏਗੀ ਮੇਰੇ ਸ- ਮੇਰੇ ਹਾਂ ਵੀਹ ਕੁ ਸਾਲ ਦੀ ਗੱਲ ਹੈ, ਵੀ ਪੱਚੀ ਸਾਲ, ਪੱਚੀ ਸਾਲ ਲਾ ਕੇ ਚੱਲੋ ਜੀ।
ਕਿੰਨੇ ਵੀਹ ਪੱਚੀ ਸਾਲ ਪਹਿਲਾਂ ਗਏ ਸੀ? ਵੀਹ ਸਾਲ ਪਹਿਲਾਂ ਜਦੋਂ ਪਹਿਲੀ ਵਾਰ ਗਏ, ਪੱਚੀ ਸਾਲ ਪਹਿਲਾਂ।
ਹਾਂ,
ਤੇ ਜਦੋਂ ਪੱਚੀ ਸਾਲ ਪਹਿਲਾਂ ਗਏ ਤੁਸੀਂ, ਬਾਬਾ ਜੀ ਨੂੰ ਪਹਿਲੇ ਦਿਨ ਹੀ ਦੇਖ ਪਾਏ?
ਪਹਿਲੇ ਦਿਨ ਬਹੁਤ ਲੰਬੀ ਲਾਈਨ ਸੀ ਜੀ।
ਅੱਛਾ
ਉਸ ਟਾਈਮ ਬਹੁਤ ਲੰਬੀ ਲਾਈਨ ਸੀ, ਲਾਈਨ ਦੇ ਹਿਸਾਬ ਨਾਲ ਅਸੀਂ ਲਾਈਨ 'ਚ ਲੱਗੇ ਰਹੇ, ਕਾਫੀ ਲੰਬੀ ਲਾਈਨ 'ਚ ਚੱਲਦੇ ਰਹੇ ਚੱਲਦੇ ਰਹੇ।
ਜੀ।
ਬਾਬਾ ਜੀ ਦੇ ਦਰਸ਼ਨ ਹੋਏ ਉਸ ਟਾਈਮ ਸਾਨੂੰ, ਪਹਿਲੇ ਦਿਨ ਹੋ ਗਏ ਸੀ।
ਅੱਛਾ, ਪਹਿਲੇ ਦਿਨ ਹੀ ਹੋ ਗਏ। ਤੁਹਾਡੇ ਮਾਸੀ ਜੀ ਸੀ ਨਾਲ ਉਦੋਂ?
ਮਾਸੀ ਜੀ ਸਾਡੇ ਨਾਲ, ਤੇ ਉਸ ਟਾਈਮ ਸਾਡੇ ਦਰਸ਼ਨ ਹੋਏ ਸੀ।
ਜੀ
ਮਤਲਬ ਉਸ ਟਾਈਮ ਤੋਂ ਮਤਲਬ ਦਿਲ 'ਚ ਧਾਰਨਾ ਸੀ ਵੀ ਬਾਬਾ ਜੀ ਦੇ ਇਸ ਤਰ੍ਹਾਂ ਇਹ ਦਰਸ਼ਨ ਹੋਏ ਆ, ਸਾਨੂੰ ਵੀ ਬਾਬਾ ਜੀ ਕੁਛ ਇਸ ਤਰ੍ਹਾਂ ਦਾ ਬਖਸ਼ੇ ਵੀ ਅਸੀਂ ਵੀ ਪਰਮਾਤਮਾ ਨਾਲ ਜੁੜੀਏ, ਕੁਛ ਬਾਣੀ ਨਾਲ ਜੁੜੀਏ।
ਜੀ। ਨਹੀਂ, ਤੁਹਾਡੇ ਮਨ ਦੇ ਵਿੱਚ ਬਾਬਾ ਜੀ ਨੂੰ ਪਹਿਲੀ ਵਾਰ ਦੇਖ ਕੇ ਕੀ ਫੀਲ ਹੋਇਆ?
ਉਹ ਤਾਂ ਜੀ ਦੇਖੋ, ਉਹ ਤਾਂ ਰੱਬੀ ਰੂਹ ਸੀ ਜੀ।
ਜੀ
ਉਹਨਾਂ ਦੇ ਨਾਲ, ਉਹਨਾਂ ਦੇ ਮਿਲਣ ਨਾਲ ਸਾਡੀ ਮੇਰੀ ਤਾਂ ਖੈਰ ਤਕਰੀਬਨ ਜ਼ਿੰਦਗੀ ਚੇਂਜ ਹੋ ਰਹੀ ਹੈ ਜੀ।
ਜੀ।
ਠੀਕ ਹੈ, ਮੈਂ ਬਹੁਤ ਕੁਛ ਚੇਂਜ ਹੋ ਗਿਆ, ਜੋ ਪਰਮਾਤਮਾ ਤੋਂ ਮਤਲਬ ਨਹੀਂ ਵੀ ਮੰਗਿਆ ਉਹ ਵੀ ਕੁਦਰਤੀ ਮਿਲ ਰਿਹਾ ਜੀ।
ਨਹੀਂ, ਮੇਰਾ ਜਿਹੜਾ ਮਕਸਦ ਸੀ ਤੁਹਾਡਾ ਪਹਿਲੇ ਦਿਨ ਦਾ, ਜਦੋਂ ਇੱਕ ਸ਼ਖਸੀਅਤ ਹੁੰਦੀ ਹੈ ਕਿ ਬਾਬਾ ਜੀ ਨੇ ਲੋਕਾਂ ਦੇ ਦੁੱਖ ਆਪਣੇ ਚਿਹਰੇ ਤੇ ਵੀ ਲਏ ਹੋਏ ਸੀ, ਸਭ ਨੂੰ ਪਤਾ ਦੁਨੀਆ ਨੂੰ, ਹਨਾ?
ਹਾਂਜੀ, ਬਿਲਕੁਲ ਬਿਲਕੁਲ ਲਈ, ਹਾਂਜੀ ਹਾਂਜੀ,
ਤੇ ਤੁਹਾਨੂੰ ਕੀ ਫੀਲ ਹੋਇਆ ਦੇਖ ਕੇ ਵੀ ਬਾਬਾ ਜੀ ਦੀ ਸ਼ਖਸੀਅਤ, ਜਿਵੇਂ ਲੋਕ ਕਹਿੰਦੇ ਸੀ ਵੀ ਇਹ ਰੱਬੀ ਰੂਹ ਨੇ, ਤੁਹਾਨੂੰ ਵੀ ਉਸੇ ਦਿਨ ਫੀਲ ਹੋਇਆ ਇੱਕ ਬੱਚੇ ਦੇ ਤੌਰ ਤੇ, ਹੈਨਾ?
ਬਿਲਕੁਲ ਜੀ, ਬਿਲਕੁਲ ਉਸੇ ਦਿਨ, ਹਾਂ ਬਿਲਕੁਲ ਉਸੇ ਦਿਨ ਤੋਂ ਮਤਲਬ ਰੁਝਾਨ ਵੱਧ ਗਿਆ ਜੀ। ਜੀ ਪਤਾ ਹੀ ਹੈ ਨਾ, ਕੋਈ ਚੀਜ਼ ਦੀ ਖਿੱਚ ਹੁੰਦੀ ਆ ਆਪਣੇ ਵੱਲ।
ਹਾਂ
ਉਹਨਾਂ ਦੀ ਜੋ ਵੀ ਖਿੱਚ ਸੀ ਨਾ, ਉਸ ਦਿਨ ਤੋਂ ਮਤਲਬ ਦਿਲ 'ਚ ਜਾਂ ਦਿਮਾਗ 'ਚ ਬੈਠ ਗਈ।
ਹਾਂ। ਦੋਸਤੋ, ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਸੀ, ਜਿਹੜੇ ਬਾਬਾ ਜੀ ਸੰਤ ਅਜੀਤ ਸਿੰਘ ਬਾਬਾ ਜੀ ਹੰਸਾਲੀ ਵਾਲੇ ਸੀ, ਉਹਨਾਂ ਦੀ ਜਿਹੜੀ ਖਿੱਚ ਸੀ ਨਾ, ਪਹਿਲੀ ਜਦੋਂ ਪਹਿਲੀ ਦੇਖਣੀ ਦੇ ਵਿੱਚ ਹੀ ਉਹਨਾਂ ਨੂੰ ਦੇਖ ਕੇ ਕੁਝ ਐਸਾ ਮਹਿਸੂਸ ਹੁੰਦਾ ਸੀ, ਅੰਦਰੋਂ ਰੂਹ ਆਵਾਜ਼ ਮਾਰਦੀ ਸੀ ਕਿ ਅੱਜ ਰੱਬ ਦੇ ਦਰਸ਼ਨ ਹੋ ਗਏ, ਹੈਨਾ ਜੀ?
ਬਿਲਕੁਲ ਜੀ, ਬਿਲਕੁਲ।
ਉਹੀ ਜੀ ਗੱਲ ਮੈਂ ਤਾਂ ਰੱਬੀ ਰੂਹ ਦਾ ਮਤਲਬ ਹੀ ਉਹੀ ਹੁੰਦਾ ਕਿ ਰੱਬ ਹੀ ਹੁੰਦਾ ਹੈ ਨਾ।
ਰੱਬੀ ਰੂਹ ਮਤਲਬ ਉਹੀ ਚੀਜ਼ ਰੱਬੀ ਹੋ ਗਿਆ ਜੀ, ਰੱਬੇ ਹੋ, ਉਹ ਰੱਬ ਹੋ ਗਿਆ ਜੀ, ਬਿਲਕੁਲ ਜੀ।
ਹਾਂ, ਤੇ ਫਿਰ ਤੁਸੀਂ ਜਦੋਂ ਪਹਿਲੀ ਵਾਰ ਗਏ, ਘਰੇ ਆ ਕੇ ਕੋਈ ਗੱਲਾਂ ਬਾਤਾਂ ਹੋਈਆਂ, ਕੁਝ ਯਾਦ ਨੇ ਵੀ ਤੁਹਾਡੇ ਵੱਲੋਂ ਦਿਮਾਗ 'ਚ ਜੋ ਗੱਲਾਂ ਚੱਲ ਰਹੀਆਂ ਸੀ ਬਾਬਾ ਜੀ ਬਾਰੇ?
ਦੇਖੋ ਇਹ ਦੇਖੋ ਉਸ ਟਾਈਮ ਤਾਂ ਇੰਨੀਆਂ ਕੁਛ ਗੱਲਾਂ ਨਹੀਂ ਹੋਈਆਂ ਜੀ, ਪਰ ਜਦ ਤੋਂ ਹੁਣ ਦੁਬਾਰਾ ਅਸੀਂ ਜਾਣ ਲੱਗੇ, ਹੁਣ ਤਾਂ ਸਾਡੇ ਦਿਮਾਗ 'ਚ ਮਤਲਬ ਸਾਰਾ ਕੁਛ ਸਿਸਟਮ ਉਹੀ ਹੋ ਗਿਆ ਜੀ। ਉਹੀ ਅਸੀਂ ਵਿੱਚ ਕਾਫੀ ਦੇਰ ਗਏ ਨਹੀਂ ਜੀ ਅਸੀਂ।
ਨਹੀਂ, ਫਿਰ ਤੁਸੀਂ ਜਾਣੋ ਹਟ ਗਏ ਸੀਗੇ ਫਿਰ ਉਸ ਤੋਂ ਬਾਅਦ? ਤੁਸੀਂ ਜਦੋਂ ਛੋਟੇ ਬੱਚੇ ਸੀ, ਹਨਾ,
ਹਾਂ ਜੀ, ਅਸੀਂ ਉੱਥੇ ਜਾਂਦੇ ਰਹਿੰਦੇ ਸੀ ਤੇ ਉਸ ਟਾਈਮ ਵੀ ਮਤਲਬ ਇਕੱਠੇ ਹੋ ਕੇ ਪਿੰਡ ਦੇ ਕੋਈ ਟਰਾਲੀ ਚਲੀ ਗਈ ਚਲੇ ਗਏ, ਸਾਧਨ ਘੱਟ ਹੁੰਦੇ ਸੀ, ਸਾਧਨ ਹੁੰਦੇ ਸੀ, ਜਾਂਦੇ ਵੀ ਘੱਟ ਸੀ ਉਸ ਟਾਈਮ।
ਵੈਸੇ ਚਲੇ ਗਏ। ਹਾਂ ਜੀ।
ਤੇ ਹੁਣ ਮ- ਆਪਣੇ ਸਾਧਨ ਹੋ ਗਏ ਜੀ, ਹਰੇਕ ਤਕਰੀਬਨ ਹਰੇਕ ਸੰਡੇ ਪੱਕਾ ਜਾਣਾ ਹੀ ਜਾਣਾ ਜੀ।
ਹਾਂ ਜੀ।
ਅਦ ਕਈ ਵਾਰ ਕੋਈ ਐਸਾ ਕੰਮ ਹੋ ਜਾਵੇ ਨਹੀਂ ਵੀ ਜਾ ਹੁੰਦਾ, ਪਰ ਪੱਕਾ ਦਿਲ ਤੋਂ ਇਹੀ ਹੁੰਦਾ ਵੀ ਪੱਕਾ ਸੰਡੇ ਜਾਣਾ ਹੀ ਜਾਣਾ।
ਉਹ ਕਿੰਨੇ ਕੁ ਸਾਲ ਹੋ ਗਏ?
ਸਾਲ ਤਾਂ ਹੋ ਗਏ ਬੇਟੀ ਨੂੰ ਸਾਡੀ ਨੂੰ ਗਏ ਨੂੰ, ਅਹ ਮੇਰੇ ਖਿਆਲ ਦੋ ਸਾਲ ਹੋ ਗਏ ਬਾਹਰ, ਉਸ ਤੋਂ ਪਹਿਲਾਂ ਤੋਂ ਜਾ ਰਹੇ।
ਜੀ।
ਹਾਂ ਹਾਂ, ਵਿੱਚੋਂ ਛੁੱਟ ਵੀ ਜਾਂਦਾ ਕਈ ਵਾਰ, ਹਾਂ ਕਈ ਵਾਰ ਕੋਈ ਕੰਮ ਹੋ ਜਾਂਦਾ, ਹਾਂ ਮਜਬੂਰੀ ਹੋ ਜਾਂਦੀ ਆ।
ਅੱਛਾ, ਤਿੰਨ ਚਾਰ ਸਾਲ ਹੋ ਗਏ, ਮਤਲਬ ਰੈਗੂਲਰਲੀ ਸਾਡੇ, ਚਲੋ ਕੋਈ ਨਹੀਂ, ਉਹ ਤਾਂ ਕੋਈ ਮਜਬੂਰੀਆਂ ਵੀ ਹੁੰਦੀ ਹੈ ਨਾ। ਲੇਕਿਨ ਤੁਸੀਂ ਉੱਥੇ ਜਦੋਂ ਉਦੋਂ ਗਏ ਸੀ ਪੱਚੀ ਸਾਲ ਪਹਿਲਾਂ, ਤੇ ਬਾਬਾ ਜੀ ਬਾਰੇ ਕੀ ਕੀ ਸੁਣਦੇ ਸੀਗੇ, ਲੋਕਾਂ ਤੋਂ ਕੀ ਸੁਣਦੇ ਸੀਗੇ, ਆਪਣੇ ਪਿੰਡ ਦੇ ਲੋਕਾਂ ਤੋਂ, ਆਲੇ ਦੁਆਲੇ ਦੇ ਲੋਕਾਂ ਤੋਂ, ਬਾਬਾ ਜੀ ਦੀ ਜਿਹੜੀ ਲੋਕਾਂ ਲਈ ਸੋਚ ਸੀਗੀ, ਲੋਕਾਂ ਦੇ ਦੁੱਖਾਂ ਨੂੰ ਆਪਣੇ ਤੇ ਲੈਣਾ, ਉਹੀ ਜੀ ਕੋਈ ਤੁਹਾਡੇ ਮਨ ਦੇ ਵਿੱਚ ਹੈ ਗੱਲ?
ਹਾਂ ਬਿਲਕੁਲ ਜੀ, ਤਕਰੀਬਨ ਦੇਖੋ ਹਰ ਇੱਕ ਬੰਦਾ ਨਾ ਇਹ ਬਾਬਾ ਜੀ ਬਾਰੇ ਇਹ ਦੱਸਦੇ ਸੀ ਵੀ ਬਾਬਾ ਜੀ ਕੋਲ ਜੋ ਚਲੇ ਗਏ, ਬਾਬਾ ਜੀ ਨੇ ਉਹਨਾਂ ਦੇ ਦੁੱਖ ਆਪਣੇ ਸਿਰ ਤੇ ਲੈ ਲਏ।
ਜੀ ਜੀ
ਠੀਕ ਹੈ। ਦੂਜਾ ਨੰਬਰ ਕਹਿੰਦੇ ਵੀ ਜਦੋਂ ਵੀ ਕਿਸੇ ਦਾ ਬੱਚੇ ਦਾ ਵਿਆਹ ਹੈ, ਕਿਸੇ ਦਾ ਗਰੀਬ ਦਾ, ਬਾਬਾ ਜੀ ਕੋਲ ਅਰਦਾਸ ਕਰਨ ਚਲੇ ਗਏ, ਬੇਨਤੀ ਕਰੀ ਬਾਬਾ ਜੀ, ਕਹਿੰਦੇ ਬਾਬਾ ਜੀ ਕੁਛ ਨਹੀਂ ਸੀ ਪੁੱਛਦੇ ਸੀ, ਆਪਣੇ ਝੋਲੇ ਚੋਂ ਇੱਦਾਂ ਕੱਢੇ ਪੈਸੇ ਇਹ ਦਿੱਤੇ ਜੀ।
ਹਾਂ। ਹਾਂ ਹਾਂ ਜੀ
ਇਹ ਇਹ ਸੁਣਨ ਚ ਗੱਲਾਂ ਆਈਆਂ ਜੀ। ਦੇਖੋ ਮੈਂ ਹਾਂ, ਉਹ ਕਹਿੰਦੇ ਵੀ ਇਹ ਉਹਨਾਂ ਨੇ ਇਹ ਨਹੀਂ ਪੁੱਛਿਆ ਵੀ ਤੁਹਾਡੇ ਬੱਚੇ ਦਾ ਵਿਆਹ 'ਚ ਕਿੰਨਾ ਖਰਚਾ ਆਉਣਾ ਜਾਂ ਨਹੀਂ ਆਉਣਾ, ਕੀ ਹੈ ਕੀ ਨਹੀਂ।
ਹਾਂ, ਸੁਣਨ ਦੀਆਂ ਗੱਲਾਂ ਕਰ ਰਹੇ ਹਾਂ ਅੱਜ ਆਪਾਂ ਜਿਹੜੀਆਂ ਸੁਣੀਆਂ। ਜੀ
ਉਹਨਾਂ ਨੇ ਬਸ ਆਪਣੇ ਕੱਢਣਾ ਗੁੱਜੇ ਚੋਂ ਭਰਨਾ, ਕਹਿੰਦੇ ਹੱਥ ਐਵੇਂ ਫੜਾ ਦੇਣਾ।
ਹਾਂ ਜੀ
ਇਹ ਸੁਣਨ 'ਚ ਗੱਲਾਂ ਮਤਲਬ ਆਈਆਂ ਉਸ ਟਾਈਮ ਦੀਆਂ। ਤੇ ਉੱਥੇ ਦਾ ਜੋ ਵੀ ਦੇਖੋ ਉਹ ਆ ਨਾ ਸਟ੍ਰੈਚਰ ਆ, ਮਤਲਬ ਉੱਥੇ ਬਹੁਤ ਸ਼ਾਂਤੀ ਮਿਲਦੀ ਉੱਥੇ ਜਾ ਕੇ।
ਅੱਛਾ, ਅਸਲੀ ਗੱਲ ਇਹ ਹੈ ਕਿ ਉਸ ਜਗ੍ਹਾ ਤੇ ਜਾ ਕੇ
ਬਿਲਕੁਲ ਅਸਲੀ ਗੱਲ ਤਾਂ ਉੱਥੇ ਜਾ ਕੇ ਜਾ ਕੇ ਸ਼ਾਂਤੀ ਮਿਲਦੀ ਹੈ। ਜਿਸ ਤਰ੍ਹਾਂ ਕਿਸੇ ਬੰਦੇ ਨੇ ਮਤਲਬ ਤਪ ਕਰਿਆ ਹੁੰਦਾ, ਆਪਾਂ ਹੇਮਕੁੰਟ ਸਾਹਿਬ ਜਾਂਦੇ ਜਾਂ ਕਿਤੇ ਜਾਂਦੇ, ਉੱਥੇ ਬੰਦੇ ਨੂੰ ਸ਼ਾਂਤੀ ਮਿਲਦੀ ਹੈ ਜਾ ਕੇ ਉਸ ਜਗ੍ਹਾ ਤੇ।
ਜੀ ਉਸ ਜਗ੍ਹਾ
ਕੋਈ ਘਰ ਦੀ ਗੱਲ ਯਾਦ ਨਹੀਂ ਰਹਿੰਦੀ, ਬਾਹਰ ਦੀ ਨਹੀਂ ਰਹਿੰਦੀ। ਉੱਥੇ ਜਾ ਕੇ ਇਹ ਚੀਜ਼ ਬਹੁਤ ਮਹਿਸੂਸ ਹੁੰਦੀ ਆ।
ਲੋਕੋ ਦੇਖੋ ਦੋਸਤੋ, ਖਰਬਾਂ ਰੁਪਇਆ ਕਮਾ ਕੇ ਜਿਸ ਚੀਜ਼ ਲਈ ਭਟਕਦੇ ਫਿਰਦੇ ਰਹਿੰਦੇ ਹਾਂ ਅਸੀਂ, ਉਹ ਕੀ ਹੈ?
ਹਾਂਜੀ, ਸ਼ਾਂਤੀ, ਬਿਲਕੁਲ ਬਿਲਕੁਲ,
ਉਹ ਸ਼ਾਂਤੀ, ਪੀਸ ਹੈ ਬਸ, ਹਨਾ? ਆਪਾਂ ਕਾਹਦੇ ਲਈ ਪੈਸਾ ਕਮਾਉਂਦੇ ਆ, ਕਾਹਦੇ ਲਈ ਗੱਡੀਆਂ ਲੈਂਦੇ ਆ, ਕਾਹਦੇ ਲਈ ਸੋਹਣੇ ਕੱਪੜੇ ਪਾਉਂਦੇ ਆ?
ਹਾਂ ਬਿਲਕੁਲ,
ਵੀ ਸ਼ਾਂਤ ਰਹੀਏ, ਹਨਾ?
ਸ਼ਾਂਤ ਰਹੀਏ ਜੀ, ਬਿਲਕੁਲ।
ਤੇ ਜੇ ਆਪਾਂ ਨੂੰ ਉਸ ਗੁਰਦੁਆਰਾ ਸਾਹਿਬ, ਕਿਸੇ ਗੁਰਦੁਆਰਾ ਸਾਹਿਬ ਜਾ ਕੇ, ਕਿਸੇ ਹੋਰ ਧਾਰਮਿਕ ਸਥਾਨ ਤੇ ਜਾ ਕੇ ਸ਼ਾਂਤੀ ਮਿਲਦੀ ਹੈ ਤਾਂ ਬਹੁਤ ਸੌਖੀ ਹੈ। ਆਪਾਂ ਨੂੰ ਉਹ ਝੰਜਟ 'ਚ ਪੈਣ ਦੀ ਲੋੜ ਨਹੀਂ ਕਿ ਕਰੋੜਾਂ ਅਰਬਾਂ ਕਮਾਈਏ, ਇਹ ਕਰੀਏ, ਉਹ ਕਰੀਏ।
ਹਾਂ ਹਾਂ ਬਿਲਕੁਲ, ਹਾਂਜੀ
ਤੇ ਜਿਸ ਤਰ੍ਹਾਂ ਕਿ ਮੈਂ ਖੁਦ ਸੁਣਿਆ, ਸਰਦਾਰ ਪਰਮਜੀਤ ਸਿੰਘ ਜੀ ਜਿਹੜੇ ਬਾਬਾ ਜੀ ਇਸ ਟਾਈਮ ਬਿਰਾਜਮਾਨ ਨੇ, ਉਹ ਜਦੋਂ ਆਏ ਨੇਵੀ 'ਚ ਸੀ, ਮਰਚੈਂਟ ਨੇਵੀ 'ਚ, ਬੜੀਆਂ ਉਹਨਾਂ ਦੀਆਂ ਗੱਲਾਂ ਸੁਣੀਆਂ, ਹਨਾ?
ਹਾਂਜੀ ਹਾਂ ਹਾਂਜੀ ਬਿਲਕੁਲ।
ਤੁਸੀਂ ਵੀ ਉਹਨਾਂ ਬਾਰੇ ਕੋਈ ਗੱਲ ਸੁਣੀ ਕਿ ਇੱਕ ਵਾਰ ਇਸ ਦੁਨੀਆ ਤੋਂ ਰੁਖਸਤ ਹੀ ਹੋ ਗਏ ਸੀਗੇ, ਬਾਬਾ ਜੀ ਮੋੜ ਲਿਆਏ?
ਹਾਂ, ਇਹ ਗੱਲ ਸੁਣੀ ਹੈ ਜੀ।
ਇਹ ਕੀ ਗੱਲ ਹੈ? ਹਾਂ ਸੁਣਾਓ
ਇਹ ਕਹਿੰਦੇ ਸੀ ਉਸ ਟਾਈਮ ਬਾਬਾ ਜੀ ਕਹਿੰਦੇ ਵੀ ਅਸੀਂ ਕਿਤੇ ਜਾਣਾ ਸੀ, ਸਾਨੂੰ ਬਾਬਾ ਜੀ ਉਹਨਾਂ ਨੇ ਰੋਕਿਆ ਬਾਬਾ ਜੀ ਨੇ ਵੀ ਤੁਸੀਂ ਨਹੀਂ ਜਾਣਾ ਹੈਗਾ, ਵਾਪਸ ਨਹੀਂ ਜਾਣਾ ਤੁਸੀਂ।
ਜੀ। ਵਾਪਸ ਨਹੀਂ ਜਾਣਾ। ਹਾਂ
ਤੇ ਉਸ ਤੋਂ ਉਹਨਾਂ ਨੂੰ ਕਹਿੰਦੇ ਵੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆ ਗਈ, ਤੇ ਉਹ ਬਿਲਕੁਲ ਬਾਬਾ ਜੀ ਕਹਿੰਦੇ ਫਿਰ ਐਡ ਹੋ ਗਏ ਜੀ, ਸਾਨੂੰ ਨਹੀਂ ਪਤਾ ਸੀ।
ਹਾਂ ਹਾਂ ਹਾਂ
ਫਿਰ ਉਹ ਬਾਬਾ ਜੀ ਨੇ ਹੀ ਉਹਨਾਂ ਨੂੰ ਮਤਲਬ ਮੋੜ ਕੇ ਲਿਆਂਦਾ।
ਮੋੜ ਕੇ ਲਿਆਏ।
ਉਹ ਆਪ ਦੱਸਦੇ ਬਾਬਾ ਜੀ ਇਹ ਕਹਿੰਦੇ।
ਦੋਸਤੋ ਇੱਕ ਗੱਲ ਕਹਿੰਦੇ ਹੁੰਦੇ ਨੇ, ਕਹਿੰਦੇ ਪਰਮਾਤਮਾ ਰੱਬ ਜਿਹਨੂੰ ਤੁਸੀਂ ਖੁਦਾ ਵੀ ਕਹਿੰਦੇ ਹੋ, ਜੋ ਵੀ ਨਾਮ ਦਿੱਤੇ ਹੋਏ ਨੇ, ਉਹ ਕਹਿੰਦੇ ਜਿਹੜਾ ਆਪਣਾ ਉਹਦਾ ਸੇਵਕ ਹੁੰਦਾ ਸੱਚਾ, ਜਿਸ ਦੇ ਵਿੱਚ ਉਹਦੀ ਰੂਹ ਵਸਦੀ ਹੈ, ਉਹਦੀ ਗੱਲ, ਆਪਣੀ ਗੱਲ ਖੁਦ ਦੀ ਮੋੜ ਸਕਦਾ ਰੱਬ, ਕਹਿੰਦੇ ਪਰ ਉਹਦੀ ਗੱਲ ਕਦੇ ਨਹੀਂ ਮੋੜਦਾ, ਹਨਾ?
ਹਾਂਜੀ, ਉਹਦੀ ਗੱਲ ਨਹੀਂ ਮੋੜ ਸਕਦਾ ਜੀ,
ਤੇ ਇਸ ਲਈ ਜਿਹੜੇ ਸਾਧੂ ਫਕੀਰ ਸੰਤ ਹੁੰਦੇ ਨੇ, ਇਹਨਾਂ ਦੀ ਗੱਲ ਕਦੇ ਮੁੜੀ ਹੈ ਹੀ ਨਹੀਂ ਅੱਜ ਤੱਕ, ਹਨਾ?
ਬਿਲਕੁਲ ਨਹੀਂ ਮੁੜੀ ਜੀ। ਜੋ ਉਹਨਾਂ ਨੇ ਕਹਿਤਾ ਅਟਲ ਆ ਜੀ।
ਅਟਲ ਹੁੰਦਾ। ਤੇ ਜਿਸ ਤਰ੍ਹਾਂ ਕਿ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲਿਆਂ ਦੀ ਇਹ ਗੱਲ ਕੀਤੀ, ਇੱਕ ਹੋਰ ਗੱਲ ਸੁਣੀ ਸੀ ਮੈਂ ਉੱਥੋਂ, ਤੁਸੀਂ ਵੀ ਸ਼ਾਇਦ ਸੁਣੀ ਹੋਵੇ, ਆਪਾਂ ਉਹਨੂੰ ਖੁੱਲ੍ਹ ਕੇ ਸਾਂਝੀ ਕਰੀਏ ਵੀ ਇੱਕ ਲੜਕੀ ਸੀਗੀ ਜਿਹਦਾ ਵਿਆਹ ਨਹੀਂ ਹੋ ਰਿਹਾ ਸੀ, ਉਹਦੇ ਚਿਹਰੇ ਤੇ ਜਿਹੜੇ ਦਾਗ ਸੀਗੇ ਜਾਂ ਧੱਬੇ ਸੀ ਕੁਛ ਵੀ, ਬਾਬਾ ਜੀ ਨੇ ਉਹ ਵੀ ਉਹਦਾ ਚਿਹਰੇ ਤੇ ਸਾਰਾ ਆਪਣੇ ਤੇ ਲੈ ਲਿਆ ਸੀ।
ਹਾਂਜੀ ਹਾਂਜੀ ਭਾਜੀ ਦੇਖੋ ਇਸ ਚੀਜ਼ ਬਾਰੇ ਮੈਨੂੰ ਘੱਟ ਘੱਟ ਨੌਲੇਜ ਹੈ, ਤੁਸੀਂ ਸੁਣੀ ਹੋਏਗੀ ਇਸ ਚੀਜ਼।
ਮੈਂ ਸੁਣੀ, ਹਾਂ, ਹੁਣ ਇੰਟਰਵਿਊ 'ਚ, ਵੀਡੀਓ 'ਚ ਸੁਣੀਆਂ ਗੱਲਾਂ, ਤੇ ਮਤਲਬ ਉਹ ਉਹ ਲੋਕ ਕਹਿੰਦੇ ਸੀਗੇ ਵੀ ਉਹਨਾਂ ਉਹਦੇ ਦੋ ਕੁੜੀ ਦੇ ਸਾਰੇ ਇੱਕ ਮਿੰਟ 'ਚ ਲੈ ਲਏ ਤੇ ਕੁੜੀ ਦਾ ਕੁਝ ਦਿਨਾਂ ਬਾਅਦ ਵਿਆਹ ਹੋ ਗਿਆ।
ਹਾਂ ਹਾਂ ਜੀ, ਹਾਂ, ਇਹ ਅ, ਸੁਣੀ ਹੈ ਜੀ।
ਜੀ, ਆਹੀ ਸੁਣਨ ਵਾਲੀ
ਜਿੱਥੇ ਤੱਕ ਤੱਕ ਮੇਰੇ ਨੌਲੇਜ ਚ ਆ, ਇਹ ਪਿੰਡ ਉਪਲਹੇੜੀ ਤੋਂ ਆ ਜੀ।
ਬਸ ਬਸ, ਬਹੁਤ ਵਧੀਆ। ਦੇਖੋ,
ਹਾਂ, ਜਿੱਥੇ ਤੱਕ ਮੇਰੇ ਨੌਲੇਜ ਆ, ਪਿੰਡ ਉਪਲਹੇੜੀ ਤੋਂ ਗੁੜੀਆ ਸੀ ਉਹ ਉਹਦੀ ਮੈਰਿਜ ਵੀ ਹੋ ਗਈ ਸੀ ਉਸ ਤੋਂ ਬਾਅਦ।
ਜੀ। ਤੁਸੀਂ ਉੱਪਲਹੇੜੀ ਵੀ ਤੁਹਾਡਾ ਕੋਈ ਰਿਲੇਸ਼ਨ ਹੈ? ਤੁਹਾਡਾ ਖੁਦ ਦਾ ਉਹੀ ਉਹੀ ਮੈਡੀਕਲ ਸਟੋਰ ਹੈ।
ਉਪਲਹੇੜੀ ਮੇਰਾ ਮੈਡੀਕਲ ਸਟੋਰ ਹੈ ਜੀ।
ਤੇ ਉਹ ਕੁੜੀ ਨੂੰ ਆਪਾਂ ਲੱਭ ਪਾਵਾਂਗੇ ਦੋਸਤੋ, ਕੋਸ਼ਿਸ਼ ਕਰਾਂਗੇ। ਅੱਜ ਆਪਾਂ ਨੂੰ ਮਿਲ ਗਏ ਨੇ ਤੇ ਉੱਪਲਹੇੜੀ ਦੀ ਉਸ ਕੁੜੀ ਨੂੰ ਮਿਲ ਕੇ ਤੇ ਉਹਦੀ ਇੰਟਰਵਿਊ ਵੀ ਕਰੀਏ, ਹੈ ਨਾ ਅੱਗੇ।
ਬਿਲਕੁਲ, ਮੈਂ
ਕਿਉਂਕਿ ਬਾਬਾ ਜੀ ਦੀਆਂ ਗੱਲਾਂ ਸਾਂਝੀਆਂ ਕਰੀਏ ਦੱਬ ਕੇ ਆਪਾਂ, ਹੈ ਨਾ?
ਬਿਲਕੁਲ ਜੀ।
ਤੇ ਉਸ ਤੋਂ ਬਾਅਦ ਮੈਂ ਦੇਖਿਆ ਕਿ ਬੜੇ ਬੜੇ ਵੱਡੇ ਪੋਲੀਟੀਕਲ ਲੀਡਰਸ, ਬੜੇ ਵੱਡੇ ਕ੍ਰਿਕਟਰ, ਜਿਵੇਂ ਯੁਵਰਾਜ ਉੱਥੇ ਹੁਣ ਵੀ ਆਉਂਦਾ ਹੈ ਨਾ?
ਬਿਲਕੁਲ ਜੀ, ਹਾਂਜੀ, ਹੁਣ ਵੀ ਆਉਂਦੇ ਆ।
ਥੋੜੇ ਦਿਨਾਂ ਪਹਿਲਾਂ ਵੀ ਆਇਆ ਕਹਿੰਦੇ।
ਇਹ ਉੱਥੇ ਤਾਂ ਆਉਂਦੇ ਰਹਿੰਦੇ ਆ ਜੀ।
ਹਾਂ।
ਤੇ ਬਾਬਾ ਜੀ ਦੇ ਜਨਮ ਦਿਨ ਤੇ ਇੱਕ ਉਹ ਆਏ ਸੀ
ਕੋਈ ਐਕਟਰ,
ਐਕਟਰ ਆਏ ਸੀ, ਕਲਾ ਕਲਾਕਾਰ ਸੀ ਆਪਣੇ ਕੋਈ ਸਿੰਗਰ।
ਸਿੰਗਰ ਹਾਂ, ਤੇ ਕੋਈ ਨਹੀਂ, ਉਹ ਨਾਮ ਨਹੀਂ ਆਪਾਂ, ਕੋਈ ਨਹੀਂ, ਵੱਡੇ ਵੱਡੇ ਸਿੰਗਰ ਆਉਂਦੇ ਆ, ਮੀਨਸ ਵੱਡੇ ਵੱਡੇ ਕ੍ਰਿਕਟਰ ਆਉਂਦੇ ਆ।
ਉਹਨਾਂ ਨੇ ਉਸ ਦਿਨ ਜਨਮ ਦਿਨ ਤੇ ਮਤਲਬ ਇੱਕ ਬੜੀ ਸੇਵਾ ਕੀਤੀ, ਉਹ ਆਪ ਨੰਗੇ ਪੈਰ ਸੇਵਾ ਕਰ ਰਹੇ ਸੀ। ਅਸੀਂ ਵੀ ਗਏ, ਉਸ ਦੀ ਪ੍ਰਸ਼ਾਦ ਆਪ ਵੰਡ ਰਹੇ ਸੀ, ਉਹ ਡੱਬੇ ਲੈ ਲੈ ਕੇ ਸਾਰਾ ਘੁੰਮ ਫਿਰ ਕੇ।
ਅੱਛਾ,
ਬੜੀ ਖੁਸ਼ੀ ਹੋਈ। ਦੇਖੋ ਐਡੇ ਐਡੇ
ਸਾਨੂੰ ਇਹ ਚੀਜ਼ਾਂ ਦੀ ਖੁਸ਼ੀ ਹੁੰਦੀ, ਕਿਉਂਕਿ ਮੈਂ ਪਿੱਛੇ ਯੋਗਰਾਜ ਸਿੰਘ ਦੀ ਇੰਟਰਵਿਊ ਕੀਤੀ, ਉਹਨਾਂ ਨੇ ਕਿਹਾ ਕਿ ਯੁਵਰਾਜ ਨੇ, ਉਹਨਾਂ ਦਾ ਬੇਟਾ ਤੁਹਾਨੂੰ ਪਤਾ ਹੈ, ਉਹ ਕਹਿੰਦੇ ਫੋਟੋਆਂ ਪਾਈਆਂ ਹੋਈਆਂ ਕਿ ਉਹ ਹੰਸਾਲੀ ਸਾਹਿਬ ਆਇਆ ਹੋਇਆ ਤੇ ਉੱਥੇ ਝਾੜੂ ਪੋਚੇ ਦੀ ਸੇਵਾ ਕਰ ਰਹੇ।
ਕਲਾਕਾਰ ਬਿਲਕੁਲ,
ਦੇਖ ਲਓ ਐਡਾ ਵੱਡਾ ਬੰਦਾ ਜਿਹੜਾ ਰੱਬ ਨੂੰ ਮੰਨਣ ਵਾਲਾ ਹੈ ਨਾ, ਤੇ ਇਹ ਚੀਜ਼ਾਂ ਹੁੰਦੀਆਂ ਜੁੜਦੀਆਂ ਹੈ ਨਾ। ਤੇ ਹੋਰ ਜਦੋਂ ਤੁਸੀਂ ਬਾਬਾ ਜੀ ਕੋਲ ਜਦੋਂ ਜਾਣ ਲੱਗ ਗਏ ਸੀਗੇ, ਫਿਰ ਬਾਬਾ ਜੀ ਨੇ ਕਦੇ ਤੁਹਾਡੇ ਨਾਲ ਸਿੱਧੀ ਵਾਰਤਾਲਾਪ ਕੀਤੀ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਕਦੇ? ਫਿਰ ਜ਼ਿੰਦਗੀ 'ਚ ਕਦੇ ਮੌਕਾ ਮਿਲਿਆ?
ਭਾਜੀ, ਅਸਲ 'ਚ ਬਾਬਾ ਜੀ ਨਾਲ ਸਾਡੀ ਸਿੱਧੀ ਗੱਲਬਾਤ ਕਦੇ ਨਹੀਂ ਹੋਈ। ਦਰਸ਼ਨ ਹੁੰਦੇ ਸੀ ਬਾਬਾ ਜੀ ਕਹਿ ਦਿੰਦੇ ਸੀ ਪਾਠ ਕਰੋ।
ਜੀ, ਹਾਂ, ਉਹੀ ਤੁਹਾਨੂੰ ਕਹਿ ਰਿਹਾ ਵੀ
ਸਤਿ ਸ੍ਰੀ ਅਕਾਲ ਕਰੋ, ਬਾਬਾ ਜੀ ਨੂੰ ਨਮਸਕਾਰ ਕਰੋ।
ਹਾਂ,
ਤੇ ਉਹ ਕਹਿੰਦੇ ਸੀ ਪਾਠ ਕਰੋ, ਵਾਹਿਗੁਰੂ ਸਭ ਠੀਕ ਕਰੇਗਾ।
ਅੱਛਾ, ਤੁਹਾਨੂੰ ਵੀ ਕਿਹਾ ਬੜੀ ਵਾਰ?
ਕਹਿੰਦੇ ਸੀ ਬਾਬਾ ਜੀ ਹਮੇਸ਼ਾ, ਜਿਸ ਵੀ ਮਤਲਬ ਕਿਸੇ ਨੂੰ ਲੈ ਕੇ ਵੀ ਜਾਓ ਆਪਣੇ ਨਾਲ ਕਿਸੇ ਬੰਦੇ ਨੂੰ, ਜੇ ਉਹਨਾਂ ਨੂੰ ਕੁਝ ਪੁੱਛਣਾ, ਬਾਬਾ ਜੀ ਕਹਿੰਦੇ ਪਾਠ ਕਰੋ ਤੇ ਮਹਾਰਾਜ ਸਭ ਕੁਝ ਠੀਕ ਕਰਨਗੇ। ਇੰਨੀ ਗੱਲ ਕਹਿ ਦਿੰਦੇ ਸੀ ਉਹ। ਉਹ ਤੋਂ ਬਾਅਦ ਕੁਦਰਤੀ ਸਭ ਕੁਝ ਠੀਕ ਹੁੰਦਾ ਹੀ ਚਲੇ ਜਾਂਦਾ ਸੀ ਜੀ, ਲੋੜ ਹੀ ਨਹੀਂ ਪੈਂਦੀ ਸਭ ਦਾ ਹੀ ਠੀਕ ਹੁੰਦਾ ਸੀ।
ਸਭ ਦਾ ਹੀ ਸਭ ਦਾ ਹੀ, ਸਭ ਦਾ ਹੀ ਕਦੇ ਦਰਸ਼ਨ ਹੋਏ ਆ ਬਾਬਾ ਜੀ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ, ਮਤਲਬ ਕਿਸੇ ਸੁਪਨੇ 'ਚ, ਕਦੇ ਕਿਸੇ ਹੋਰ ਤਰੀਕੇ?
ਨਹੀਂ ਭਾਜੀ, ਉਹ ਤਾਂ ਬਸ ਦੇਖੋ ਉਹ ਤਾਂ ਇੱਕ ਫੀਲ ਆ ਜੀ, ਬੰਦਾ ਆਪ ਕਰ ਸਕਦਾ ਜਾਂ ਯਾਦ ਕਰ ਸਕਦਾ। ਹੁਣ ਤਾਂ ਇੰਟਰਨੈਟ ਦਾ ਜ਼ਮਾਨਾ ਜੀ, ਹਰ ਟਾਈਮ ਬਾਬਾ ਜੀ ਦੀ ਫੋਟੋ ਹਰ ਟਾਈਮ ਮੂਹਰੇ ਆ ਰਹੀ ਹੈ ਕਿਤੇ ਨਾ ਕਿਤੇ, ਕੁਦਰਤੀ ਆ ਰਹੀ ਹੈ।
ਉਹ ਕੁਦਰਤੀ ਆ ਰਹੀ ਹੈ, ਦੇਖੋ ਹੈ ਨਾ ਜੀ, ਪਿਆਰ ਕਰਦੇ ਆਪਾਂ ਉਹਨਾਂ ਨੂੰ, ਹੈ ਨਾ।
ਦੇਖੋ
ਤੇ ਇੱਕ ਗੱਲ, ਜਿਹੜੇ ਗੰਢੂਆਂ ਵਾਲੇ ਸੰਤ ਸੀ, ਉਹਨਾਂ ਦੇ ਵੀ ਤੁਹਾਨੂੰ ਕਦੇ ਦਰਸ਼ਨ ਹੋਏ?
ਨਹੀਂ ਭਾਜੀ, ਉਹਨਾਂ ਦੇ ਨਹੀਂ ਹੋਏ,
ਕਿਉਂਕਿ ਇਹ ਇੱਕੋ ਹੀ ਸਮਝਦੇ ਸੀ ਰੂਪ ਆਪਣੇ ਆਪ ਨੂੰ ਕਹਿੰਦੇ ਆ ਨਾ।
ਬਿਲਕੁਲ ਜੀ, ਹਾਂ, ਹਨਾ। ਜਦੋਂ ਬਾਬਾ ਜੀ ਤੇ ਅਸੀਂ ਸਾਨੂੰ ਪਤਾ ਲੱਗਿਆ ਵੀ ਬਾਬਾ ਜੀ ਇਦਾਂ ਕਰਕੇ ਉੱਥੇ ਸਵਰਗ ਸੁਧਾਰ ਗਏ ਨਾ, ਫਿਰ ਅਸੀਂ ਮੈਨੂੰ ਪਤਾ ਲੱਗਿਆ ਮੈਂ ਦੁਕਾਨ ਤੇ ਸੀ ਆਪਣੀ ਤੇ ਤੇ ਬਾਰਿਸ਼ ਹੋ ਰਹੀ ਸੀ ਕਾਫੀ।
ਜੀ,
ਮੈਂ ਮਿੱਤਰ ਨੂੰ ਆਪਣੇ ਨੂੰ ਕਿਹਾ ਵੀ ਚਲੋ ਆਪਾਂ ਇਸ ਤਰ੍ਹਾਂ ਕਰਕੇ ਪਤਾ ਲੱਗਿਆ ਵੀ ਚਲੋ ਚੱਲੀਏ। ਅਸੀਂ ਬਾਰਿਸ਼ ਪੈਂਦੇ ਚ ਚਲੇ ਗਏ ਜੀ।
ਜੀ।
ਪਿੰਡਾਂ 'ਚ ਪਾਣੀ ਬਹੁਤ ਸੀ, ਅਸੀਂ ਫਿਰ ਵੀ ਉੱਥੇ ਪਹੁੰਚ ਕੇ ਦਰਸ਼ਨ ਕਰਕੇ ਆਏ ਬਾਬਾ ਜੀ ਦੇ,
ਜਿਹਦੇ ਬਾਬਾ ਜੀ ਗਏ ਇਸ ਜੱਗ ਤੋਂ, ਹਨਾ।
ਹਾਂ ਜੀ।
ਤੇ ਉਹ ਮੈਂ ਵੀ ਸੀ ਉਸ ਦਿਨ ਉੱਥੇ ਗਿਆ ਦੋਸਤੋ, ਜਿਹੜਾ ਉਹਨਾਂ ਦਾ ਰੂਪ ਸੀ ਐਵੇਂ ਲੱਗਦਾ ਸੀ ਕਿ ਉਹ ਜਿਉਂਦੇ ਨੇ ਇਸ ਟਾਈਮ, ਹੈ ਨਾ।
ਉਸ ਚੀਜ਼ ਤਾਂ ਪਤਾ ਹੀ ਨਹੀਂ ਲੱਗਦਾ ਵੀ ਇਸ
ਪਤਾ ਹੀ ਨਹੀਂ ਲੱਗਦਾ ਵੀ ਸਮਾਧੀ ਲੈ ਗਏ ਨੇ, ਹਨਾ। ਹਾਂ।
ਦੋਸਤੋ, ਉਹਨਾਂ ਦਾ ਜਿਹੜਾ ਜਲ ਪ੍ਰਵਾਹ ਹੀ ਕੀਤਾ ਗਿਆ ਸੀ ਉਹਨਾਂ ਦੇ ਸਰੀਰ ਨੂੰ। ਜਿਹੜੇ ਸੰਤ ਮਹਾਤਮਾ ਫਕੀਰ ਹੁੰਦੇ ਨੇ, ਇਹਨਾਂ ਦੇ ਅੱਜ ਕੱਲ ਇਹ ਜਿਵੇਂ ਬਾਬਾ ਈਸਰ ਸਿੰਘ ਜੀ ਦਾ ਵੀ ਜਲ ਪ੍ਰਵਾਹ ਕੀਤੇ ਗਏ, ਤੇ ਇਹ ਵੀ ਇੱਕ ਇਹਨਾਂ ਦੀ ਵੱਡੀ ਸੋਚ ਹੁੰਦੀ ਹੈ।
ਹਾਂਜੀ। ਜਲ ਪ੍ਰਵਾਹ ਕੀਤਾ ਗਿਆ।
ਇਹਦੇ ਪਿੱਛੇ ਮੈਂ ਸੋਚਦਾ ਸ਼ਾਇਦ ਬਾਬਾ ਜੀ ਦੇ ਆਪਣੇ ਮਨ 'ਚ ਹੋਰ ਕੁਝ ਹੋ ਸਕਦਾ, ਲੇਕਿਨ ਉਹ ਕਹਿੰਦੇ ਆ ਕਿ ਸਾਡਾ ਸਰੀਰ ਵੀ ਜਿਹੜੇ ਜੀਵ ਜੰਤੂ ਨੇ ਉਹਨਾਂ ਦੇ ਕੰਮ ਆ ਜੇ, ਇੰਨਾ ਕੰਮ ਆਉਣਾ ਚਾਹੁੰਦੇ ਨੇ ਇਸ ਸਮਾਜ ਹਾਂ, ਮਤਲਬ ਇਹ ਚੀਜ਼ ਕੋਈ ਵੀ ਚੀਜ਼ ਵੇਸਟ ਨਾ ਹੋਵੇ ਜੋ ਅਸੀਂ ਸਮਾਜ ਲਈ ਕਰ ਸਕਦੇ
ਹਾਂਜੀ। ਹਾਂਜੀ। ਸਾਡੇ ਸਰੀਰ ਦੀ। ਹਾਂ। ਆਪਾਂ ਦੇਖਦੇ ਹਾਂ ਸਰੀਰ ਨੂੰ ਸਾੜ ਦਿੰਦੇ, ਉਹ ਉਹਨਾਂ ਦੀ ਇਹ ਆ ਵੀ ਕਿਸੇ ਨਾ ਕਿਸੇ ਦੇ ਕੰਮ ਸਾਡਾ ਕੋਈ ਨਾ ਕੋਈ ਸਰੀਰ।
ਕੰਮ ਆ ਦੇਖੋ, ਇੱਕ ਸੰਤਾਂ ਦਾ ਫਕੀਰਾਂ ਦਾ ਕਿਆ ਸੋਚ ਹੁੰਦੀ ਹੈ, ਉਹ ਕਹਿੰਦੇ ਸਾਡਾ ਸਰੀਰ ਕੰਮ ਆ ਜੇ, ਸਰੀਰ ਨੂੰ ਮੱਛੀਆਂ ਖਾ ਲੈਣ ਜਾਂ ਹੋਰ ਜਾਨਵਰ ਜੀਵ ਜੰਤੂ ਖਾ ਲੈਣ ਜਿਹੜੇ ਸਮੁੰਦਰ ਦੇ। ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ, ਜਦੋਂ ਕਿਸੇ ਕੁੜੀ ਦਾ ਵਿਆਹ ਹੁੰਦਾ ਸੀ ਬਾਬਾ ਜੀ ਪੈਸੇ ਕੱਢਦੇ ਸੀਗੇ। ਇੱਕ ਗੱਲ ਹੋਰ ਵੀ, ਇਹਨੂੰ ਕਰਿਸ਼ਮਾ ਵੀ ਸਮਝਿਆ ਜਾਂਦਾ ਹੈ ਤੇ ਕਈ ਵੀਡੀਓਜ਼ ਆਈਆਂ ਤੇ ਕਈ ਕਹਿੰਦੇ ਨੇ ਐਂ ਕਿਉਂ ਕਰਦੇ ਸੀ ਬਾਬਾ ਜੀ, ਬਾਬਾ ਜੀ ਕੋਲ ਕਿਉਂ ਪੈਸੇ ਆਉਂਦੇ ਸੀ। ਲੇਕਿਨ ਮੇਰੀ ਸੋਚ ਦੇ ਮੁਤਾਬਕ ਧਾਰਮਿਕ ਕਿ ਸੰਤਾਂ ਫਕੀਰਾਂ ਨੂੰ ਇਹ ਪੈਸੇ ਕੋਈ ਦਿੱਤੇ ਨਹੀਂ ਹੁੰਦੇ, ਕਿਤੋਂ ਹਾਸਲ ਨਹੀਂ ਕੀਤਾ, ਇਹਦਾ ਕੁਦਰਤੀ ਸਾਰਾ ਪੈਸਾ ਕੀ ਹੈ ਉਹਨਾਂ ਲਈ? ਤੁਸੀਂ ਕੀ ਸੋਚਦੇ ਹੋ?
ਪੈਸੇ ਵਾਲੀ ਤਾਂ ਉਹਨਾਂ ਨੂੰ ਲੋੜ ਹੀ ਨਹੀਂ ਕਿਸ ਚੀਜ਼ ਦੀ ਤਾਂ, ਇਹ ਤੇ ਮਾਇਆ ਵਾਲੇ ਪਾਸੇ ਤਾਂ ਉਹਨਾਂ ਦਾ ਮੋਹ ਹੀ ਨਹੀਂ ਹੈ ਜੀ।
ਹਾਂ, ਉਹਨਾਂ ਹਾਂ,
ਠੀਕ ਹੈ ਜੀ। ਉਹਨਾਂ ਤੇ ਜਿਸ ਤਰ੍ਹਾਂ ਕੋਈ ਇਹ ਦਰਸ਼ਨ ਕਰਕੇ ਉਹ ਸਾਹਮਣੇ ਰੱਖ ਜਾਂਦਾ, ਉਹਨਾਂ ਨੇ ਉਹੀ ਚੱਕ ਕੇ ਮਤਲਬ ਅੱਗੇ ਕਰੀ ਜਾਣੇ, ਉਹਨਾਂ ਨੂੰ ਤਾਂ ਹੈ ਹੀ ਨਹੀਂ ਪੈਸੇ ਦੀ ਵੀ ਪੈਸਾ ਰੱਖਣ, ਪੈਸਾ ਕਰਨਾ ਹੁੰਦਾ ਤਾਂ ਉਹਨਾਂ ਕੋਲ ਕਿੱਡੀ ਬੜੀ ਉਹ ਸੀ, ਰਿਆਸਤ ਸੀ ਪੂਰੀ।
ਉਹਦਾ ਰਿਆਸਤ ਸੀ ਪੂਰੀ, ਦੋਸਤੋ, ਇਹ ਜਿਹੜੇ ਗੀਜੇ ਭਰਦੇ ਨੇ ਤੇ ਗੀਜੇ ਵੰਡੇ ਜਾਂਦੇ ਨੇ, ਇਹਦੇ ਲਈ ਵੀ ਬਹੁਤ ਵੱਡਾ ਕਲੇਜਾ ਚਾਹੀਦਾ ਕਿਸੇ ਨੂੰ ਕੁਝ ਦੇਣ ਲਈ। ਅੱਜ ਦੇ ਸਮੇਂ ਦੇ ਵਿੱਚ ਕਲਯੁਗ 'ਚ ਆਪਾਂ ਕੋਈ ਚੀਜ਼ ਛੋਟੀ ਜਿਹੀ ਵੀ ਦੇਣੀ ਹੋਵੇ, ਘਰ ਦੇ ਵਿੱਚ ਫਾਲਤੂ ਵੀ ਪਈ ਹੋਵੇ, ਉਹ ਵੀ ਦਿਲ ਦਿਲ ਕਰਦਾ ਹੈ ਨਾ, ਤੇ ਹਾਂ, ਕੰਮ ਆ ਜਾਏਗੀ।
ਫਾਲਤੂ ਉਹ ਵੀ ਨਹੀਂ ਬੰਦੇ ਅਗਲਾ ਕਹਿੰਦਾ ਕਿਤੇ ਨਾ ਕੰਮ ਆ ਜਾਏਗੀ।
ਬੜਾ ਕੁਝ ਕੂੜਾ ਕਵਾੜਾ ਆਪਾਂ ਇਕੱਠਾ ਕਰੀ ਬੈਠੇ ਰਹਿੰਦੇ ਆ ਘਰ 'ਚ, ਹੈ ਨਾ, ਵੀ ਕੋਈ ਨਹੀਂ ਕਦੇ ਜ਼ਿੰਦਗੀ ਕੰਮ ਆ ਜਾਏ। ਬੰਦਾ ਚਲਾ ਜਾਂਦਾ, ਉਹ ਚੀਜ਼ਾਂ ਉੱਥੇ ਪਈਆਂ ਰਹਿ ਜਾਂਦੀਆਂ। ਲੇਕਿਨ ਜਿਹੜੇ ਸਾਧੂ ਸੰਤ ਹੁੰਦੇ ਨੇ, ਇਹ ਸਾਰਾ ਕੁਝ ਹੀ ਦੇ ਜਾਂਦੇ ਨੇ ਤੇ ਨਾਲ ਕੀ ਲੈ ਜਾਂਦੇ ਨੇ? ਆਪਣੇ ਚੰਗੇ ਕਰਮ, ਹੈਨਾ, ਲੋਕਾਂ ਦਾ ਭਲਾ, ਸਮਾਜ ਦਾ ਭਲਾ।
ਚੰਗੇ ਕਰਮ,
ਤੇ ਜਿਸ ਤਰ੍ਹਾਂ ਕਿ ਤੁਸੀਂ ਉਸ ਤੋਂ ਬਾਅਦ ਬਾਬਾ ਜੀ ਤੋਂ ਬਾਅਦ ਪਰਮਜੀਤ ਸਿੰਘ ਬਾਬਾ ਜੀ ਕੋਲ ਜਾਣਾ ਸ਼ੁਰੂ ਕੀਤਾ, ਹੁਣ ਤੁਸੀਂ ਉਹਨਾਂ ਦੇ ਦਰਸ਼ਨ ਕਰਦੇ ਰਹਿੰਦੇ ਹੋ?
ਹਾਂਜੀ, ਜਿੱਦਣ ਵੀ ਜਾਂਦੇ ਅਸੀਂ ਦਰਸ਼ਨ ਕਰਕੇ ਆਉਂਦੇ, ਜਦੋਂ ਬਾਬਾ ਜੀ ਬੈਠੇ ਹੁੰਦੇ ਆ। ਅਗਰ ਕਿਤੇ ਮਤਲਬ ਕਈ ਵਾਰ ਨਹੀਂ ਬਾਬਾ ਜੀ ਬੈਠੇ ਹੁੰਦੇ, ਫਿਰ ਸਾਡਾ ਮਤਲਬ ਸਿਸਟਮ ਏਦਾਂ ਅੰਦਰ ਜਾ ਕੇ ਦਰਸ਼ਨ ਕਰਕੇ, ਮਤਲਬ ਬਾਬਾ ਜੀ ਜਿੱਥੇ ਪੁਰਾਣੇ ਬਾਬਾ ਜੀ ਬੈਠਦੇ ਸੀ, ਬਾਬਾ ਅਜੀਤ ਸਿੰਘ ਜੀ, ਉੱਥੋਂ ਮੱਥਾ ਵਗੈਰਾ ਟੇਕ ਕੇ ਚੰਗੀ ਤਰ੍ਹਾਂ ਫਿਰ ਆਈਦਾ।
ਅੱਛਾ, ਉਹ ਤੋਂ ਪਹਿਲਾਂ ਆਈਦਾ ਨਹੀਂ? ਕਿੰਨਾ ਵੀ ਟਾਈਮ ਲੱਗ ਜੇ?
ਕਿੰਨਾ ਵੀ ਟਾਈਮ ਲੱਗ ਜਾਵੇ ਜੀ।
ਅੱਛਾ।
ਤੇ ਦੂਜਾ ਨੰਬਰ ਫਿਰ ਟਾਈਮ ਹੁੰਦਾ ਤਾਂ ਬਿਲਕੁਲ ਅੱਧਾ ਘੰਟਾ ਘੰਟਾ ਸੇਵਾ ਵੀ ਕਰਕੇ ਹੀ ਕਰਦੇ ਬਰਤਨਾਂ ਦੀ, ਜੋ ਵੀ ਹੁੰਦੀ ਹੈ ਆਪਣੇ ਬਾਬਾ ਜੀ ਨੇ ਜੋ ਵੀ ਆਪਾਂ ਨੂੰ ਮਤਲਬ ਸੋਝੀ ਦੇਈ ਹੈ ਜਿੰਨੀ ਕੀ।
ਜੋ ਵੀ, ਹਾਂ। ਦੇਖੋ, ਹਰਪਾਲ ਜੀ ਦੇ ਚਿਹਰੇ ਦਾ ਨੂਰ ਹੀ ਦੱਸਦਾ ਹੈ ਕਿ ਬਾਬਾ ਜੀ ਦੀ ਕਿਰਪਾ ਹੋਈ ਇਹਨਾਂ ਦੀ। ਦੇਖੋ, ਚਿਹਰੇ ਤੇ ਇਹ ਚੀਜ਼ਾਂ ਝਲਕਦੀਆਂ ਹੁੰਦੀਆਂ ਨੇ, ਹਨਾ। ਤੇ ਜੇ ਰੱਬ ਨੂੰ ਮੰਨਦੇ ਆ ਆਪਾਂ, ਉਸ ਪ੍ਰਮਾਤਮਾ ਨੂੰ ਮੰਨਦੇ ਆ, ਤੇ ਜਿਸ ਤਰ੍ਹਾਂ ਕਿ ਤੁਹਾਡੇ ਗੁੜੀਆ ਵੀ ਬਾਹਰ ਚਲੇ ਗਏ ਫੋਰਨ, ਹੈ ਨਾ, ਉਹਨਾਂ ਨੂੰ ਵੀ ਬੜਾ ਚਾਅ ਸੀ ਬਾਬਾ ਜੀ ਕੋਲ ਜਾਣ ਦਾ, ਤੇ ਤੁਹਾਡੇ ਬੇਟੇ ਨੂੰ ਵੀ।
ਸਾਡੀ ਬੇਟੀ ਉੱਥੋਂ ਵੀ ਨਾ ਜੀ ਫੋਨ ਕਰਦੀ ਹੈ ਸਾਨੂੰ, ਅਗਰ ਕੋਈ ਵੀ ਜਿਸ ਤਰ੍ਹਾਂ ਉੱਥੋਂ ਉਹਨਾਂ ਨੂੰ ਉਹਨਾਂ ਦੀ ਪੜ੍ਹਾਈ ਪੂਰੀ ਹੋਈ ਜਾਂ ਉਹਨਾਂ ਕੁਝ ਵੀ ਹੋਇਆ, ਪਾਪਾ ਅੱਜ ਜਾ ਕੇ ਉੱਥੇ ਮੱਥਾ ਟੇਕ ਕੇ ਆਉਣਾ, ਅੱਜ ਤੁਸੀਂ ਡੱਬਾ ਚੜਾ ਕੇ ਆਉਣਾ, ਉੱਥੇ ਮੱਥਾ ਟੇਕ ਕੇ ਆਉਣਾ ਮੇਰੇ ਨਾਂ ਦਾ, ਅੱਜ ਮੇਰਾ ਇਹ ਹੋਇਆ ਜੀ, ਅੱਜ ਮੇਰਾ ਇਹ ਹੋਇਆ, ਉਹਨਾਂ ਦੱਸਣਾ ਸਾਨੂੰ ਪਾਪਾ ਜੀ ਅੱਜ ਤੁਸੀਂ ਉੱਥੇ ਜਾ ਕੇ ਆਉਣਾ ਜਿਹਦਾ ਹੁਣ ਉਹਨਾਂ ਨੂੰ ਵਰਕ ਪਰਮਿਟ ਮਿਲਿਆ, ਉਹਨਾਂ ਸਾਨੂੰ ਫੋਨ ਕੀਤਾ, ਪਾਪਾ ਤੁਸੀਂ ਫਲਾਣੀ ਜਗ੍ਹਾ ਜਾ ਕੇ ਨਾ ਡੱਬਾ ਚੜਾ ਕੇ ਆਉਣਾ ਹੰਸਾਲੀ ਸਾਹਿਬ ਜਾ ਕੇ।
ਜੀ ਜੀ। ਜੀ, ਅੱਛਾ।
ਤੇ ਇੱਕ ਦਿਨ ਅਸੀਂ ਪ੍ਰਸ਼ਾਦ ਲੈ ਗਏ ਜੀ, ਤੁਹਾਨੂੰ ਦੱਸੀ, ਹਾਂ ਅਸੀਂ ਪ੍ਰਸ਼ਾਦ ਲੈ ਗਏ ਜੀ।
ਹਾਂ, ਕੋਈ ਐਸੀਆਂ ਗੱਲਾਂ ਦੱਸੋ ਜਿਹੜੀਆਂ। ਹਾਂ
ਉਹਨਾਂ ਨੇ ਕਹਿਤਾ ਸਾਨੂੰ ਵੀ ਐ ਕਰੋ ਮੱਥਾ ਟੇਕ ਕੇ ਆਉਣਾ।
ਹਾਂ,
ਕਹਿੰਦੀ ਅਸੀਂ ਜਾਂਦੇ ਹੋਏ ਚਲੋ ਸਵੇਰੇ ਸਵੇਰੇ ਅਸੀਂ ਪ੍ਰਸ਼ਾਦ ਲੈ ਗਏ ਸੀ ਰਾਮ ਖਿੱਲਾਂ ਖਿੱਲਾਂ ਦਾ ਪ੍ਰਸ਼ਾਦ ਨਹੀਂ ਹੁੰਦਾ ਜੀ ਉਹ, ਹਾਂ ਉਹ ਲੈ ਗਏ।
ਘਰੋਂ ਬਣਾ ਕੇ। ਹਾਂ ਠੀਕ ਹੈ, ਖਿਲਣਾ
ਤੇ ਅਸੀਂ ਬਾਅਦ ਮਾ ਆ ਕੇ ਦੱਸਿਆ ਉਹਨਾਂ ਨੂੰ ਵੀ ਐਂ ਕਰਕੇ ਅਸੀਂ ਤਾਂ ਪ੍ਰਸ਼ਾਦ ਲੈ ਗਏ ਸੀ। ਫਿਰ ਉਹ ਕਹਿੰਦੀ ਵੀ ਮੈਂ ਤਾਂ ਡੱਬਾ ਲੈ ਕੇ ਜਾਣਾ ਸੀ।
ਡੱਬਾ ਗਿਆ। ਦੇਖੋ
ਫਿਰ ਅਸੀਂ ਦੁਬਾਰਾ ਇੱਕ ਦਿਨ ਫਿਰ ਗਏ ਸੀ, ਫਿਰ ਡੱਬਾ ਚੜਾ ਕੇ ਏਦਾਂ ਜੀ।
ਲੋਕੋ, ਇਸ ਨੂੰ ਵਹਿਮ ਨਾ ਸਮਝਿਓ, ਇਹ ਇਹ ਭਾਵਨਾ ਦੀ ਖੇਡ ਹੈ ਸਾਰੀ ਜਿਹੜੀ ਇਹਨੂੰ ਕਿ ਇੱਕ ਬੱਚੀ ਦੀ ਜਿਹੜੀ ਭਾਵਨਾ ਹੈ ਨਾ, ਉਹ ਇੰਨੀ ਕੁ ਵਧੀਆ।
ਹਾਂ ਹਾਂ
ਦੇਖੋ ਅੱਜ ਦੇ ਸਮੇਂ ਦੇ ਵਿੱਚ ਉਹਨੂੰ ਕੰਮ ਵੀ ਮਿਲਿਆ ਹੋਣਾ ਉੱਥੇ।
ਕੰਮ ਮਿਲਿਆ ਹੋਇਆ ਵਰਕ ਪਰਮਿਟ।
ਦੇਖੋ ਉੱਥੇ ਕੈਨੇਡਾ ਦੇ ਹਾਲਾਤ ਤੁਹਾਨੂੰ ਸਭ ਨੂੰ ਪਤਾ ਹੈ ਕਿ ਕੈਨੇਡਾ ਦੇ ਵਿੱਚ ਕੰਮ ਮਿਲਣਾ ਕਿੰਨਾ ਔਖਾ ਹੋਇਆ।
ਹਾਂ
ਤੇ ਸੈਕਿੰਡ ਗੱਲ, ਵਰਕ ਪਰਮਿਟ ਆਰਾਮ ਨਾਲ ਮਿਲ ਗਿਆ। ਇਹ ਭਾਵਨਾ ਨਾਲ ਸਭ ਕੁਝ ਹੀ ਹੋ ਜਾਂਦਾ ਹੈ।
ਹਾਂ ਹਾਂ ਬਿਲਕੁਲ ਬਿਲਕੁਲ ਜੀ।
ਸਹੀ ਮੰਨਦੇ ਹੋ ਤੁਸੀਂ?
ਅਗ ਦੇਖੋ ਆਪਾਂ ਜੇ ਸਿੱਧੀ ਨੀਤ ਰੱਖੋਗੇ ਨਾ, ਪਰਮਾਤਮਾ ਸਭ ਕੁਝ ਦਿੰਦਾ।
ਹਾਂ ਜੀ
ਅਗਰ ਆਪਾਂ ਸੋਚੀਏ ਵੀ ਫਲਾਣਾ ਬੰਦਾ ਬੈਠਾ ਸਾਹਮਣੇ, ਤਾਂ ਆਪਾਂ ਮਾੜਾ ਸੋਚਦੇ ਹਰ ਟਾਈਮ, ਉਹ ਆਪਣੇ ਤੇ ਹੋਣਾ ਜੀ ਉਹ ਚੀਜ਼।
ਜੀ ਹਾਂ
ਮੇਰੀ ਸੋਚ ਤਾਂ ਇਹ ਕਹਿੰਦੀ ਹੈ, ਦੇਖੋ ਆਪਣਾ ਹਰ ਇੱਕ ਬੰਦੇ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਜੀ।
ਜੀ,
ਸਾਡਾ ਨਜ਼ਰੀਆ ਇਹੀ ਹੈ, ਜੇ ਆਪਾਂ ਕਿਸੇ ਦਾ ਮਾੜਾ ਕਰਾਂਗੇ ਸਾਡਾ ਪਹਿਲਾਂ ਹੋਏਗਾ ਜੀ, ਸਾਡੀ ਬਿਲਕੁਲ ਹੋਏਗਾ, ਜ਼ਿਆਦਾ ਹੋਏਗਾ ਬਿਲਕੁਲ ਜੀ।
ਪਹਿਲਾਂ ਹੋਏਗਾ, ਜ਼ਿਆਦਾ ਹੋਏਗਾ, ਨਾਲੇ ਡਬਲ ਹੋਏਗਾ। ਹਾਂ, ਤੇ ਗੁੜੀਆ ਦੀ ਕੋਈ ਗੱਲ ਦੱਸੋ ਵੀ ਉਹਨੇ ਜਿਹੜੀ ਬਾਬਾ ਜੀ ਨਾਲ ਕਦੇ ਕਦੇ ਉਹ ਬਾਬਾ ਜੀ ਨੂੰ ਮਿਲੀ ਸੀਗੀ ਵੱਡਿਆਂ ਨੂੰ ਛੋਟੇ ਹੁੰਦੇ?
ਹਾਂ ਵੱਡੇ ਬਾਬਾ ਜੀ ਨੂੰ ਤਾਂ ਨਹੀਂ ਖੈਰ ਮਿਲੇ ਹੋਣੇ ਜੀ, ਤੇ ਬਾਬਾ ਪਰਮਜੀਤ ਸਿੰਘ ਕੋਲ ਆਉਂਦੇ ਜਾਂਦੇ ਸੀ।
ਦੇਖੀ ਨਹੀਂ, ਆਂਦੇ ਰਹਿੰਦੇ ਸੀਗੇ।
ਹਾਂਜੀ ਇੱਥੇ ਆਉਂਦੇ।
ਤੇ ਬਾਬਾ ਜੀ ਨੇ ਕੀ ਕਿਹਾ ਸੀ ਉਹਨੂੰ, ਗੁੜੀਆ ਨੂੰ?
ਇਹ ਤਾਂ ਅਰਦਾਸ ਕਰੀ ਸੀ ਇਹਨਾਂ ਨੇ ਇੱਥੋਂ ਹੀ, ਮਤਲਬ ਜਿਸ ਟਾਈਮ ਬਾਹਰ ਜਾਣਾ ਸੀ ਨਾ, ਉਹਦੇ ਮਤਲਬ ਹੰਸਾਲੀ ਸਾਹਿਬ ਜਾਂਦੇ ਸੀ, ਸਾਡੇ ਨਾਲ ਹੀ ਜਾਂਦੇ ਸੀ।
ਹਾਂ, ਘਰੇ ਬੈਠੀ ਹੰਸਾਲੀ ਸਾਹਿਬ ਜਾ ਠੀਕ ਹੈ
ਉਹ ਅਰਦਾਸ ਕਰੀ ਸੀ ਵੀ ਇਸ ਤਰ੍ਹਾਂ ਕਰਕੇ ਅਸੀਂ ਬਾਹਰ ਜਾਣਾ, ਤੁਸੀਂ ਸੁਣਨੀ ਹੈ ਸਾਡੀ ਕਿਰਪਾ।
ਜੀ,
ਤੇ ਉਹ ਕੁਛ ਦਿਨਾਂ ਬਾਅਦ ਮਤਲਬ ਹੋ ਗਿਆ ਸੀ ਸਾਰਾ, ਹਾਂ ਸਭ ਕੁਛ ਸਹੀ ਹੋ ਗਿਆ ਸੀ, ਹਾਂ ਕੋਈ ਅੜਚਨ ਨਹੀਂ ਆਈ ਜੀ।
ਵੀਜ਼ਾ ਹੋ ਗਿਆ ਸਭ, ਕੋਈ ਅੜਚਨ ਨਹੀਂ ਆਈ, ਹੈ ਨਾ?
ਤੇ ਪਹਿਲਾਂ ਉਸ ਤੋਂ ਪਹਿਲਾਂ ਦੋ ਵਾਰ ਰਿਫਿਊਜ਼ਲ ਵੀ ਆਏ ਸੀ। ਹਾਂ ਦੋ ਵਾਰ ਰਿਫਿਊਜ਼ਲ ਆ ਲਈ ਸੀ, ਹਾਂਜੀ।
ਅੱਛਾ, ਜਦੋਂ ਗਏ ਨਹੀਂ ਸੀ ਉਹ ਆ। ਹਾਂ ਦੋਸਤੋ, ਵੱਡੀ ਗੱਲ ਕਹਿ ਰਹੇ ਨੇ ਕਿ ਉਸ ਤੋਂ ਪਹਿਲਾਂ ਦੋ ਰਿਫਿਊਜ਼ਲਸ ਆ ਚੁੱਕੀਆਂ ਸੀ, ਲੇਕਿਨ ਜਦੋਂ ਬਾਬਾ ਜੀ ਦੇ ਦਰਸ਼ਨ ਹੋਏ ਸੰਤ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲਿਆਂ ਦੇ, ਤੇ ਉਹ ਦੇਖੋ ਵੀਜ਼ਾ ਵੀ ਮਿਲ ਗਿਆ, ਸਭ ਕੁਝ ਅੱਗੇ।
ਤੇ ਹਾਂ ਹਾਂ ਬਿਲਕੁਲ ਜੀ, ਸਭ ਕੁਛ। ਹਾਂਜੀ ਹਾਂਜੀ ਹਰਸ਼ਪ੍ਰੀਤ ਸਿੰਘ।
ਬੇਟਾ ਜਿਹੜਾ ਤੁਹਾਡਾ ਹਰਸ਼ ਹੈ, ਹਰਸ਼ਪ੍ਰੀਤ ਸਿੰਘ, ਦੇਖੋ ਮੈਨੂੰ ਨਾਂ ਉਹਦਾ ਯਾਦ ਹੈ।
ਹਾਂਜੀ ਹਾਂਜੀ
ਤੇ ਹਰਸ਼ਪ੍ਰੀਤ ਵੀ ਮੰਨਦਾ ਬਾਬਾ ਜੀ ਨੂੰ, ਜਾਂਦਾ ਨਹੀਂ?
ਹਾਂਜੀ ਸਾਡੇ ਨਾਲ ਜਾਂ- ਜਾਂਦੇ, ਸਾਡੇ ਨਾਲ ਸੇਵਾ ਕਰਕੇ ਆਉਂਦੇ ਜੀ ਨਾਲ।
ਉਹਨੇ ਸੋਚ ਬਾਬਾ ਜੀ ਬਾਰੇ ਕਿ ਕਈ ਵਾਰ ਮਾਡਰਨ ਬੱਚਾ ਹੁੰਦਾ, ਕਿਉਂਕਿ ਬਾਰ੍ਹਵੀਂ ਕਲਾਸ ਦਾ ਸਟੂਡੈਂਟ ਹੈ, ਤੇ ਕਦੇ ਤੁਹਾਡੇ ਨਾਲ ਇਸ ਚੀਜ਼ ਤੇ ਤਾਂ ਨਹੀਂ ਹੁੰਦੀ ਵੀ ਵੀ
ਹਾਂਜੀ ਨਹੀਂ ਜੀ ਨਹੀਂ, ਉਹ ਉਹ ਮੇਰੇ ਨਾਲ ਵੀ ਕਾਹਲਾ ਹੁੰਦਾ ਜੀ। ਕਈ ਵਾਰ ਮੇਰੇ ਕੋਲ ਟਾਈਮ ਨਹੀਂ ਹੁੰਦਾ, ਮੈਨੂੰ ਕਹੇ ਕਰਦਾ ਪਾਪਾ ਆਪਾਂ ਹੰਸਾਲੀ ਸਾਹਿਬ ਜਾ ਕੇ ਆਉਣਾ ਸਵੇਰੇ।
ਅੱਛਾ ਹਾਂ ਅੱਛਾ, ਉਹਦੇ ਮਨ 'ਚ ਹੋਰ ਵੀ ਚਾਅ।
ਬਿਲਕੁਲ ਹਾਂ, ਉਹਦੇ ਕੋਲ ਮੇਰੇ ਨਾਲ ਵੀ ਕਾਹਲਾ ਹੁੰਦਾ, ਉਸਨੂੰ ਇਹ ਹੁੰਦਾ ਵੀ ਆਪਾਂ ਜਾ ਕੇ ਆਉਣਾ। ਕਈ ਵਾਰ ਟਾਈਮ ਨਹੀਂ ਹੁੰਦਾ, ਫਿਰ ਵੀ ਮੈਨੂੰ ਉਹਨਾਂ ਕਰਕੇ ਵੀ ਜਾਣਾ ਪੈਂਦਾ ਕਈ ਵਾਰ।
ਉਹਨੇ ਕੋਈ ਭਾਵਨਾ ਦੱਸੀ ਹਰਸ਼ ਨੇ ਤੁਹਾਨੂੰ ਵੀ ਕੋਈ ਵੀ ਮੇਰੇ ਮਨ 'ਚ ਬਾਬਾ ਜੀ ਬਾਰੇ, ਪਰਮਜੀਤ ਜੀ ਬਾਰੇ ਵੀ ਕੀ ਚੰਗੇ ਲੱਗਦੇ ਆ, ਕੀ ਇਹ ਚੀਜ਼ਾਂ ਹੁੰਦੀਆਂ ਨਾ?
ਹਾਂ ਭਾਜੀ ਅਸਲ 'ਚ ਮੈਂ ਮੈਂ ਨਾ ਅਸਲ 'ਚ ਉਹਨਾਂ ਨੂੰ ਪੁੱਛਿਆ ਹੀ ਨਹੀਂ ਹੈ ਇਹ ਚੀਜ਼ਾਂ।
ਅੱਛਾ,
ਮੈਨੂੰ ਤਾਂ ਇੰਨੀ ਖੁਸ਼ੀ ਹੈ ਵੀ ਸਾਡਾ ਬੱਚਾ ਗੁਰੂ ਘਰ ਨਾਲ ਜੁੜ ਰਿਹਾ ਜੀ।
ਇਹ ਉਧਰ ਨੂੰ ਲੱਗਿਆ ਹੋਇਆ ਹੈ ਨਾ।
ਹਾਂਜੀ ਇੰਨੀ ਖੁਸ਼ੀ ਹੁੰਦੀ ਹੈ ਸਾਨੂੰ ਵੀ ਸਾਡਾ ਬੱਚਾ ਗਲਤ ਚੀਜ਼ਾਂ ਤੋਂ ਛੁੱਟ ਕੇ ਗੁਰੂ ਘਰ ਨਾਲ ਜੁੜਿਆ ਹੋਇਆ ਜੀ।
ਜਦੋਂ ਤੁਸੀਂ ਬਾਬਾ ਜੀ ਨੂੰ ਨਹੀਂ ਮਿਲੇ ਸੀਗੇ ਪਹਿਲਾਂ, ਪੱਚੀ ਸਾਲ ਪਹਿਲਾਂ, ਤੀਹ ਸਾਲ ਪਹਿਲਾਂ, ਤੁਹਾਡੀ ਜਿਹੜੀ ਪਰਸਨੈਲਿਟੀ ਸੀ, ਤੁਹਾਡੀ ਨੇਚਰ ਸੀ, ਤੁਹਾਡਾ ਕਰੈਕਟਰ ਸੀ, ਉਹ 'ਚ ਕੋਈ ਫਰਕ ਦੇਖਿਆ ਤੁਸੀਂ?
ਹਾਂਜੀ ਭਾਜੀ, ਅਸਲ 'ਚ ਨਾ ਸਾਡੇ ਜਿਹੜੇ ਮਦਰ ਸੀ ਨਾ, ਹਾਂ, ਮੈਂ ਆਪਣੀ ਆਪਣੀ ਥੋੜੀ ਉਸ ਹਿਸਾਬ ਨਾਲ ਦੱਸਦਾ।
ਆਪਣੇ ਬਾਰੇ ਦੱਸਿਓ। ਜੀ।
ਸਾਡੇ ਜੋ ਮਦਰ ਹਨ ਨਾ, ਉਹ ਰਾਧਾ ਸੁਆਮੀ ਨੂੰ ਮੰਨਦੇ ਸੀ ਪਿੱਛੋਂ ਤੋਂ ਹੀ।
ਮੰਨਦੇ ਸੀ। ਠੀਕ ਹੈ।
ਆਪਣੀ ਉਹਨਾਂ ਦੀ ਪਿੱਛੋਂ ਫੈਮਿਲੀ ਵੀ ਰਾਧਾ ਸੁਆਮੀਆਂ ਦੇ ਨਾਲ ਬਿਆਸ ਜਾਂਦੇ ਸੀ ਤੇ ਅਸ ਮੈਂ ਵੀ ਮਤਲਬ ਉਹਨਾਂ ਦੇ ਨਾਲ ਜਾਣਾ ਸ਼ੁਰੂ ਹੋ ਗਿਆ।
ਬਿਆਸਾ ਜਾਂਦੇ ਜੀ। ਠੀਕ ਹੈ।
ਕਿਉਂ ਜਿਸ ਤਰ੍ਹਾਂ ਮਾਂ-ਬਾਪ ਚੱਲਦੇ, ਆਪਾਂ ਵੀ ਉਦਾਂ ਹੀ ਚੱਲਣਾ ਸ਼ੁਰੂ ਹੋ ਜਾਂਦੇ ਆ।
ਉਵੇਂ ਹੁੰਦਾ। ਜੀ।
ਹੌਲੀ ਹੌਲੀ ਜਦ ਮਤਲਬ ਇਸ ਸੋਝੀ ਆਣੀ ਸ਼ੁਰੂ ਹੋ ਗਈ, ਇੱਧਰੋਂ ਕਿਰਪਾ ਹੋਈ ਵਾਹਿਗੁਰੂ ਦੀ ਕੁਛ, ਮਤਲਬ ਮੈਂ ਉਸ ਪਾਸੇ ਨੂੰ ਮੈਂ ਬਿਲਕੁਲ ਤਿਆਗਤਾ।
ਹੂੰ।
ਜਦ ਮੈਂ ਸੁਣਿਆ, ਜਦੋਂ ਬਾਬਾ ਜੀ ਕਹੇ ਕਰਦੇ ਸੀ ਵੀ ਅ, ਬਾਣੀ ਉਹ ਸਭ ਕੁਛ ਆ, ਇਹ ਵੀ ਮਤਲਬ ਜੋ ਵੀ ਕਰ ਰਹੇ ਆ ਸਭ ਬਾਣੀ ਚੋਂ ਹੀ ਕਰ ਰਹੇ ਆ ਆਪਣੀ, ਸਾਰਾ ਕੁਛ ਹੈ ਨਾ ਜੀ।
ਅੱਛਾ। ਹੂੰ। ਹਾਂ, ਸਾਰੇ ਜਿੰਨੇ ਵੀ ਜੋ ਵੀ।
ਤੇ ਆਪਾਂ ਸੋਚਿਆ ਵੀ ਜਦੋਂ ਅ, ਆਪਣੀ ਬਾਣੀ, ਆਪਣੇ ਗੁਰੂ ਦੀ ਬਾਣੀ ਚੋਂ ਹੀ ਸਭ ਕੁਛ ਲੈ ਰਹੇ ਆ, ਕਿਉਂ ਨਾ ਆਪਾਂ ਆਪਣੇ ਗੁਰੂ ਦੇ ਲੜ ਲੱਗੀਏ, ਹੋਰ ਪਾਸੇ ਜਾਣ ਨਾਲੋਂ ਆਪਣੇ ਗੁਰੂ ਦੇ ਲੜ ਲੱਗੋ।
ਹੂੰ। ਹਰਪਾਲ ਜੀ, ਇੱਕ ਗੱਲ ਮੈਂ ਵੀ ਖੁਦ ਵੀ ਸੋਚਦਾ ਹੁੰਦਾ ਕਦੇ ਵੀ ਚਲੋ ਦੇਵੀ ਦੇਵਤੇ, ਸਾਧੂ ਸੰਤ ਫਕੀਰ ਸਭ ਜੋ ਵੀ ਹੈ ਨਾ, ਇਹਨਾਂ ਦੇ ਉੱਪਰ ਵੀ ਕੋਈ ਸੁਪਰ ਪਾਵਰ ਹੈਗੀ ਜਿਹਨੂੰ ਰੱਬ ਕਹਿੰਦੇ ਆਪਾਂ ਨਾ, ਜੇ ਉਹਦੇ ਲੜ ਲੱਗਿਆ ਜਾਵੇ ਜ਼ਿਆਦਾ ਚੰਗਾ ਹੈ ਨਾ।
ਹਾਂਜੀ। ਬਿਲਕੁਲ। ਬਿਲਕੁਲ ਜੀ।
ਹੈਨਾ?
ਬਿਲਕੁਲ ਬਿਲਕੁਲ।
ਰਾਹ ਇਹੀ ਨੇ, ਜਿਵੇਂ ਆਪਣੇ ਬਾਬਾ ਹੰਸਾਲੀ ਵਾਲੇ ਸੀ, ਰਸਤੇ ਇਹੀ ਨੇ।
ਰਸਤੇ ਹੀ ਆ, ਪਰ ਰਸਤਾ ਵੀ ਇੱਕ ਦ- ਤਰੀਕੇ ਨਾਲ ਚੇਂਜ ਕਰਨਾ ਪੈਂਦਾ ਜੀ, ਹਨਾ, ਠੀਕ ਨਾ।
ਹਾਂ।
ਇੱਕ ਰਸਤਾ ਆਪਾਂ ਐ ਹੁੰਦਾ ਵੀ ਚਲੋ ਆਪਾਂ ਨੂੰ ਕਿਸੇ ਨੇ ਦੱਸਤਾ, ਆਪਾਂ ਉਸ ਰਸਤੇ ਤੇ ਤੁਰ ਗਏ। ਇੱਕ ਆਪਣਾ ਆਪਣੀ ਸੋਝੀ ਤੋਂ ਦੇਖਣਾ ਵੀ ਆਪਾਂ ਨੇ ਸੋਚ ਕੇ ਕਰਨਾ ਵੀ ਇਹ ਰਸਤਾ ਸਹੀ ਆ।
ਜਦੋਂ ਤੁਸੀਂ ਤੁਹਾਡੇ ਮੰਮੀ ਨੇ ਤੁਹਾਡਾ ਰਸਤਾ ਬਦਲਦਾ ਦੇਖਿਆ ਬਚਪਨ ਦੇ ਵਿੱਚ ਹੀ, ਤਾਂ ਕਦੇ ਉਹਨਾਂ ਨੂੰ ਗੁੱਸਾ ਆਇਆ?
ਹਾਂਜੀ। ਹਾਂਜੀ।
ਕਦੇ ਕ- ਲੜਾਈ ਝਗੜਾ ਤਾਂ ਹੁੰਦਾ ਹੈ ਇਸ ਚੀਜ਼ ਤੇ, ਕਿਉਂਕਿ ਉਹ ਰਸਤੇ ਥੋੜੇ ਡੂੰਘੇ ਨੇ ਬਹੁਤ।
ਨਹੀਂ, ਸਾਡੀ ਮਾਤਾ ਜੀ ਇੰਨੇ ਉਹ ਆ ਜੀ, ਉਹਨਾਂ ਨੇ ਕਦੇ ਮੈਨੂੰ ਅੱਜ ਤੱਕ ਇਹ ਨਹੀਂ ਕਿਹਾ ਤੂੰ ਕਿੱਥੇ ਜਾ ਰਿਹਾ ਕਿੱਥੇ ਨਹੀਂ।
ਹਾਂ।
ਉਹਨਾਂ ਨੂੰ ਪਤਾ ਹੈ ਵੀ ਇਹ ਗਲਤ ਕੰਮ।
ਉਹ ਜਾਣ ਲੱਗੇ ਉੱਥੇ ਹੰਸਾਲੀ ਸਾਹਿਬ?
ਜਾਂਦੇ ਆ ਜੀ ਸਾਡੇ ਨਾਲ।
ਅੱਛਾ, ਉਦੋਂ?
ਉਦੋਂ ਤੋਂ ਵੀ ਹੁਣ ਵੀ ਕਦੇ ਜਿਸ ਜਿਸ ਟਾਈਮ ਫ੍ਰੀ ਹੁੰਦੇ ਆ, ਉਹ ਸਾਡੇ ਨਾਲ ਚੱਲਦੇ ਆ।
ਉਧਰਲਾ ਰਸਤਾ ਬਦਲਿਆ ਕਿ ਉਧਰ ਹੀ ਚੱਲ ਰਹੇ ਨੇ ਜੀ? ਇਹ ਸੱਚੀ ਹੈ?
ਨਹੀਂ, ਉਹ ਅਸੀਂ ਉਹ- ਨਹੀਂ, ਮੈਂ ਸੱਚ ਬੋਲਾਂਗਾ, ਉਹ ਜਾਂਦੇ ਨੇ ਉੱਥੇ, ਪਰ ਗੁਰੂ ਘਰ ਵੀ ਜਾਂਦੇ ਨੇ।
ਜਾਂਦੇ ਨੇ? ਹਾਂ। ਹਾਂ।
ਗੁਰੂ ਘਰ ਵੀ ਜਾ ਰਹੇ ਨੇ ਉਹ ਸਾਡੇ ਨਾਲ, ਪਰ ਅਸੀਂ ਉਹਨਾਂ ਨੂੰ ਟੋਕਿਆ ਵੀ ਨਹੀਂ ਕਦੇ ਹੈ।
ਜੀ। ਉੱਧਰ ਜਾਣ ਤੋਂ ਵੀ ਨਹੀਂ ਰੋਕਿਆ।
ਟੋਕਿਆ ਹੈਗਾ। ਚਲੋ ਜਿੱਥੇ ਬੰਦੇ ਦਾ ਦਿਲ ਮੰਨਦਾ ਨਾ, ਅਹ ਆਪਾਂ ਉਹ ਵੀ ਨਹੀਂ ਕਰਨਾ ਹੈਗਾ।
ਹਾਂ। ਹਾਂ।
ਜੇ ਆਪਣਾ ਆਪਾਂ ਨੂੰ ਜਿੱਦਾਂ ਆਪਾਂ ਨੂੰ ਸੋਝੀ ਆ ਗਈ, ਸ਼ਾਇਦ ਹੋਈ ਹੋਈ ਉਹਨਾਂ ਨੂੰ ਵੀ ਪ੍ਰਮਾਤਮਾ ਆਪਣੇ ਨਾਲ ਜੋੜ ਲੈਣਗੇ।
ਤੁਸੀਂ ਉਸ ਰਸਤੇ ਨੂੰ ਕਿਵੇਂ ਅਲੱਗ ਮੰਨਦੇ ਹੋ ਤੇ ਇਸ ਰਸਤੇ ਨੂੰ ਅੱਡ ਮੰਨਦੇ ਹੋ?
ਦੇਖੋ ਜੀ, ਮੇਰੀ ਤਾਂ ਇਹ ਮੈਂ ਤੁਹਾਨੂੰ ਇਹ ਚੀਜ਼ ਦੱਸੀ ਹੈ ਨਾ ਵੀ ਜਦ ਸ- ਅਹ ਗੁਰੂ ਗੋਬਿੰਦ ਸਿੰਘ ਜੀ ਦੀ ਆਪਣੀ ਆਪਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਹੀ ਸਭ ਕੁਝ ਲੈ ਰਹੇ ਨੇ।
ਇਹ- ਇਹ ਚੀਜ਼ ਖੁਦ- ਹਾਂ। ਹਾਂ।
ਇੱਕ ਸਮੁੰਦਰ ਤਾਂ ਇੱਥੇ ਆ ਜੀ, ਸਮੁੰਦਰ ਚੋਂ ਲੈ ਕੇ ਉਹਨਾਂ ਨੇ ਅੱਗੇ ਵੰਡਣਾ।
ਜੀ। ਫਿਰ ਪਾਣੀ ਦੀ ਬੂੰਦ ਲੈਣ ਜਾਈਏ ਆਪਾਂ।
ਹਾਂ ਜੀ, ਆਪਾਂ ਉਹਨਾਂ ਤੋਂ ਪਾਣੀ ਦੀ ਬੂੰਦ ਲੈਣ ਜਾਈਏ, ਕਿਉਂ ਆਪਣੇ ਸਮੁੰਦਰ ਚੋਂ ਆਪਾਂ ਇੱਥੋਂ ਮੰਗੀਏ।
ਕਿੰਨੀ ਸੋਹਣੀ ਦੋਸਤੋ, ਕਿੰਨੀ ਸੋਹਣੀ ਗੱਲ ਵੀ ਆਪਾਂ ਜਿਹੜਾ ਸਮੁੰਦਰ ਹੈ ਉਹ ਚੋਂ ਇੱਕ ਬਾਟਾ ਭਰ ਲਈਏ ਪਾਣੀ ਦਾ ਤੇ ਪੀ ਲਈਏ, ਤੇ ਆਪਾਂ ਨੂੰ ਬੂੰਦ ਲੈਣ ਦੀ ਕੀ ਲੋੜ ਹੈ ਨਾ?
ਠੀਕ ਹੈ। ਹਾਂਜੀ।
ਕਾਫੀ ਸਮਾਂ ਆਪਾਂ ਉਹ ਬੂੰਦ ਲਈ ਵੀ ਤਰਸੀਏ ਸ਼ਾਇਦ।
ਬੂੰਦ ਲਈ ਵੀ ਤਰਸੀਏ, ਗੇੜੇ ਮਾਰੀਏ, ਘੁੰਮੀਏ, ਆਪਾਂ ਨੂੰ ਮਿਲੇ ਨਾ ਮਿਲੇ ਫਿਰ ਇਹ ਵੀ ਨਹੀਂ ਪਤਾ ਹੈ।
ਹਾਂ।
ਇੱਥੇ ਤਾਂ ਆਪਣੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਆ, ਉਹਨਾਂ ਚੋਂ ਪੜ੍ਹੋ, ਸਭ ਕੁਝ ਮਿਲ ਰਿਹਾ ਜੀ।
ਇੱਥੇ ਦਾ ਸਰੋਵਰ ਸਾਹਿਬ ਤੇ ਆਪਾਂ ਜਦੋਂ ਡੁਬਕੀ ਮਾਰੀ ਤੇ
ਭਾਜੀ, ਮੈਂ ਤੁਹਾਨੂੰ ਡੁਬਕੀ ਮਾਰੀ ਤੇ ਪਾਰ। ਮੈਂ ਤਾਂ ਇੱਕ ਗੱਲ ਆਪਣੇ ਉੱਤੇ ਦੱਸਦਾ ਜੀ।
ਸਾਂਝੀ ਕਰੋ।
ਹਾਂ, ਕਦੇ ਵੀ ਕੋਈ ਵੀ ਮੇਰੇ ਤੇ ਪ੍ਰੋਬਲਮ ਆਵੇ ਜੀ, ਬਸ ਮੈਂ ਇੱਕੋ ਚੀਜ਼ ਸੋਚੇ, ਪ੍ਰਮਾਤਮਾ ਅੱਗੇ, ਗੁਰੂ ਗੋਬਿੰਦ ਸਿੰਘ ਅੱਗੇ, ਆਪਣੇ ਗੁਰੂ ਗ੍ਰੰਥ ਸਾਹਿਬ ਅੱਗੇ ਇਹੀ ਅਰਜ਼ ਕਰੀ ਕਰਦਾ ਸੀ, ਬਾਬਾ ਜੀ ਤੁਸੀਂ ਆ ਸਾਡੇ, ਆਪਾਂ ਕਿਸੇ ਕੋਲ ਨਹੀਂ ਜਾਣਾ ਹੈਗਾ।
ਹੂੰ।
ਕੋਈ ਕਹਿੰਦਾ, ਕਈ ਲੋਕ ਕਹਿੰਦੇ ਆ ਜੀ ਪੰਡਤ ਕੋਲ ਜਾਇਓ, ਫਲਾਣੀ ਚੀਜ਼ ਤੇ ਜਾਇਓ।
ਪੰਡਤ ਕੋਲ ਜਾਓ, ਐਸਟ੍ਰੋਲੋਜੀ ਕਰ ਲਓ,
ਮੈਂ ਕਦੇ ਇਸ ਚੀਜ਼ ਨੂੰ ਨਹੀਂ ਮੰਨਦਾ ਹੈਗਾ।
ਤੁਹਾਨੂੰ ਹਰਪਾਲ ਜੀ ਇਸ ਗੱਲ ਦਾ ਵੀ ਕਦੇ ਗੁੱਸਾ ਆਉਂਦਾ? ਮੈਨੂੰ ਬਹੁਤ ਜ਼ਿਆਦਾ ਆਉਂਦਾ। ਮੈਂ ਸਿੱਖਾਂ ਸਿੱਖ ਧਰਮ ਦੇ ਬਹੁਤ ਲੋਕਾਂ ਕੋਲ ਬੈਠਾ ਹੁੰਨਾ, ਉਹ ਹਿੰਦੂ ਧਰਮ ਦੇ ਲੋਕਾਂ ਨਾਲੋਂ ਐਸਟ੍ਰੋਲੋਜੀ ਨੂੰ, ਪੰਡਤਾਂ ਨੂੰ ਜ਼ਿਆਦਾ ਮੰਨਦੇ ਆ।
ਸਾਡੇ ਸਿੱਖ ਲੋਕ ਜ਼ਿਆਦਾ ਮੰਨਣ ਲੱਗ ਗਏ।
ਹਾਂ, ਇਹ ਮੈਂ ਤੁਹਾਨੂੰ ਇਹ ਗੱਲ ਪੁੱਛ ਰਹੀ ਵੀ ਤੁਹਾਨੂੰ ਗੁੱਸਾ ਆਉਂਦਾ ਕਦੇ ਉਹਨਾਂ ਨੂੰ ਦੇਖ ਕੇ?
ਬਿਲਕੁਲ ਆਉਂਦਾ ਜੀ। ਕਈ ਵਾਰ ਤਾਂ ਦੇਖੋ ਸਾਡੇ ਇੱਥੇ ਰੋਡ ਤੇ ਨਾ ਇੱਕ ਉਹ ਕ੍ਰਿਸ਼ਨਾ ਦਾ ਖੁੱਲਿਆ ਸੀ, ਮੈਂ ਰੋਜ਼ ਸ਼ਾਪ ਨੂੰ ਜਾਂਦਾ ਸੀ, ਉੱਥੇ ਐਡੇ ਐਡੇ ਸਰਦਾਰ ਦਾੜੀਆਂ ਵਾਲੇ ਖੜੇ ਹੁੰਦੇ ਸੀ, ਹਾਂ ਜਾਏ ਕਰਦੇ ਸੀ।
ਹਾਂ, ਜਾਂਦੇ
ਹੁਣ ਤਾਂ ਖੈਰ ਉਹ ਬੰਦ ਹੋ ਗਿਆ, ਪਰ ਮੈਨੂੰ ਗੁੱਸਾ ਬਹੁਤ ਆਇਆ ਕਰਦਾ ਕਈ ਵਾਰ ਤਾਂ ਨਾ ਮੈਂ ਖੜ ਕੇ ਗਾਲਾਂ ਵੀ ਕੱਢੇ ਕਰਦਾ।
ਹਾਂ,
ਸੱਚ
ਮੈਂ ਵੀ, ਮੇਰਾ ਵੀ ਇਹ ਹਾਲ ਹੈ। ਮੈਂ ਤਾਂ ਹੀ ਜਦੋਂ ਕੋਈ ਐਸਟ੍ਰੋਲੋਜੀ ਦੀ ਗੱਲ ਕਰਦਾ ਹੈ, ਜਦੋਂ ਫਿਰ ਮੈਂ ਕਹਿਣਾ ਜਦੋਂ ਯਾਰ ਜਿਹੜੇ ਰਾਹ ਤੇ ਆਪਾਂ ਤੁਰੇ ਹੋਏ ਆ ਗੁਰੂ ਨਾਨਕ ਪਾਤਸ਼ਾਹ ਦੇ, ਦੇਖੋ ਇਹ ਪੱਗ ਬੰਨਣ ਨਾਲ ਜਾਂ ਦਾੜੀ ਰੱਖਣ ਨਾਲ ਜਾਂ ਅੰਮ੍ਰਿਤ ਛਕਣ ਨਾਲ ਜਾਂ ਬਾਲ ਕੱਟਣ ਨਾਲ ਉਲਟ ਇਹਦਾ ਕੋਈ ਫਰਕ ਨਹੀਂ ਪੈਣਾ। ਜਿਹੜੇ ਤੁਹਾਡੇ ਸਿਧਾਂਤ ਨੇ, ਜਿਹੜੀ ਸੋਚ ਹੈ, ਉਹ ਪਹਿਲੀ ਤੁਹਾਡੀ ਪੱਕੀ ਹੋਣੀ ਚਾਹੀਦੀ ਹੈ। ਜੇ ਤੁਸੀਂ ਸਾਰਾ ਕੁਝ ਰੱਖ ਕੇ ਵੀ ਸਿਧਾਂਤਾਂ ਤੋਂ ਉਲਟ ਹੋਗੇ, ਫਿਰ ਉਸ ਤੋਂ ਵੀ ਮਾੜਾ।
ਬਿਲਕੁਲ ਜੀ। ਹੁਣ ਆਪਾਂ ਸੋਚ ਤਾਂ ਆਪਾਂ ਆਪਾਂ ਨੂੰ ਇੰਨਾ ਸੋਹਣਾ ਬਾਣਾ ਦਿਆ ਪ੍ਰਮਾਤਮਾ, ਠੀਕ ਆ, ਆਪਾਂ ਫੇਰ ਕਿਸੇ ਸਾਧਾਂ ਪਖੰਡਿਆਂ ਦੇ ਲੜਨ ਲੱਗੀਏ, ਤੇ ਲੋੜ ਹੈ ਆਪਾਂ ਬਿਲਕੁਲ ਲੋੜ ਨਹੀਂ ਹੈ ਇਸ ਚੀਜ਼ ਦੀ।
ਹਾਂ ਹਾਂ, ਮੈਂ ਉਹੀ ਤੁਹਾਨੂੰ ਮੈਂ ਕਹਿ ਰਿਹਾ, ਮੇਰੇ ਦੋਸਤ ਨੇ ਕਈ, ਆਪਾਂ ਨਾਮ ਨਹੀਂ ਲੈਂਦੇ ਸਾਂਝਾ, ਉਹ ਸਵੇਰੇ ਕਈ ਵਾਰ ਜੇ ਮੇਰੇ ਨਾਲ ਆ ਜਾਣਗੇ, ਓਏ ਹੋਏ ਗਲਤੀ ਹੋ ਗਈ, ਮੈਂ ਤਾਂ ਲਾਲ ਕਮੀਜ਼ ਪਾਣੀ ਸੀ, ਅੱਜ ਤਾਂ ਮੰਗਲਵਾਰ ਹੈ।
ਫਿਰ ਹਾਂਜੀ, ਹਾਂਜੀ, ਅੱਛਾ ਜੀ,
ਸਮਝੇ, ਸਰਦਾਰ ਨੇ ਪੱਕੇ।
ਅੱਛਾ
ਮੈਂ ਕਹਿਣਾ ਯਾਰ ਮੈਂ ਬਾਲ ਕੱਟੇ ਨੇ, ਮੈਂ ਸਾਲਾ ਕਦੇ ਜ਼ਿੰਦਗੀ 'ਚ ਨਹੀਂ ਸੋਚੀ ਇਹ ਗੱਲ, ਤੁਸੀਂ ਕੀ ਬੋਲ ਰਹੇ ਹੋ ਇਹ?
ਹਾਂਜੀ, ਹਾਂਜੀ,
ਹੈਨਾ। ਉਹ ਅੱਜ ਦਾ ਦਿਨ ਤਾਂ ਸਵਾ ਅੱਠ ਵਜੇ ਨਹੀਂ ਨਿਕਲਣਾ ਸੀ ਘਰੋਂ, ਹੈਨਾ।
ਟਾਈਮਿੰਗ ਉਹਨਾਂ ਉਹ ਉਹਦੇ ਹਿਸਾਬ ਨਾਲ
ਉਹਨਾਂ ਦੀ ਜ਼ਿੰਦਗੀ ਔਖੀ ਕਿੰਨੀ ਹੋਊਗੀ।
ਉਹਨਾਂ ਨੇ ਇੱਕ ਹੈਬਿਟ ਬਣਾ ਲਈ ਆਪਣੀ ਇਦਾਂ ਦੀ।
ਅੱਛਾ, ਹੋਰ ਤੁਹਾਨੂੰ ਦੱਸਦਾ ਦੋਸਤੋ, ਤੁਹਾਨੂੰ ਇਹ ਭਰਮਾਂ ਦੀ ਕਹਾਣੀ ਦੱਸਦਾ। ਅਸੀਂ ਪੰਜ ਬੰਦੇ ਇੱਕ ਵੱਡੇ ਹੋਟਲ 'ਚ ਬਹਿ ਗਏ।
ਹਾਂਜੀ।
ਉਹ ਇੱਕ ਬੰਦਾ ਸਾਡੇ ਚੋਂ ਮਤਲਬ ਇਸ ਸੀਟ ਤੇ ਮੈਂ ਬਹਿ ਗਿਆ ਗਲਤੀ ਨਾਲ, ਉਹ ਕਹਿੰਦਾ ਇਹ ਸੀਟ ਪੱਕੀ ਹੈ ਮੇਰੀ ਐਸਟ੍ਰੋਲੋਜੀ ਦੇ ਮੁਤਾਬਕ। ਉਹ ਮੈਂ ਤਾਂ ਮੈਂ ਕਿਹਾ ਯਾਰ ਇਹਦਾ ਜ਼ਿੰਦਗੀ ਨਰਕ ਤੋਂ ਬੱਤਰ ਹੈ।
ਹਾਂ, ਜਿੰਨਾ
ਵੀ ਜੇ ਸੀਟ ਨਾ ਮਿਲੀ ਬੰਦਾ ਮਰ ਗਿਆ,
ਬੰਦਾ ਮਰ ਗਿਆ, ਸੀਟ ਨਾ ਮਿਲੀ
ਇਹ ਵਾਲੀ ਖੱਬੇ ਪਾਸੇ ਵਾਲੀ
ਆ, ਜਾਂ ਅਗਰ ਕੋਈ ਹੋਰ ਬੈਠ ਗਿਆ ਕੇ, ਠੀਕ ਆਪਾਂ ਉਸ ਨੂੰ ਵੀ ਉਠਾ ਸਕਦੇ ਆ।
ਅਸੀਂ ਤਾਂ ਕਿਤੇ ਵੀ ਲੇਟ ਜਾਂਦੇ ਆ ਜਾ ਕੇ, ਕਿਤੇ ਵੀ ਬਹਿ ਜਾਂਦੇ ਆ।
ਬਿਲਕੁਲ,
ਸਾਨੂੰ ਸਾਡੇ ਧਰਮ 'ਚ ਕਿਹਾ ਗਿਆ ਵੀ ਤੁਸੀਂ ਵਹਿਮਾਂ ਭਰਮਾਂ ਤੋਂ ਦੂਰ ਰਹੋ, ਜਿੱਥੇ ਮਰਜ਼ੀ ਸਭ ਕੁਝ ਤੁਹਾਡਾ ਹੀ ਹੈ।
ਹਾਂਜੀ, ਆ ਦੇਖੋ ਆਪਾਂ ਨੂੰ ਕਹਿ ਦਿੰਦੇ ਨਾ ਜੀ ਘਰ ਦੇ ਅੰਦਰ ਕੋਈ ਕਹਿੰਦੇ ਮੰਦਿਰ ਬਣਾ ਕੇ ਇੱਥੇ ਮੰਦਿਰ ਬਣਾਓ ਆਪਣੇ ਘਰ ਦੇ ਅੰਦਰ, ਵੀ ਇੱਥੇ ਬੈਠ ਕੇ ਹਾਂ, ਵੀ ਇੱਥੇ ਬੈਠ ਕੇ ਪਾਠ ਕਰਨਾ।
ਵਾਸਤੂ ਸ਼ਾਸਤਰ,
ਤੇ ਸਾਨੂੰ ਵੀ ਇੱਕ ਬੰਦਾ ਜਿਹਨੇ ਮਕਾਨ ਬਣਾਇਆ, ਸਾਡਾ ਬੰਦਾ ਦੱਸ ਰਿਹਾ ਸੀ, ਕਹਿੰਦਾ ਤੁਸੀਂ ਇੱਕ ਨਾ ਮਤਲਬ ਘਰ ਦੇ ਅੰਦਰ ਮਤਲਬ ਕੋਈ ਮੱਥਾ ਟੇਕਣ ਵਾਸਤੇ ਮੰਦਿਰ ਵਗੈਰਾ ਬਣਾਓ, ਕੋਈ ਜਿਹੜਾ ਜੋ ਮਤਲਬ ਤੁਸੀਂ ਬਣਾਉਣਾ।
ਗੁਰਦੁਆਰਾ ਸਾਹਿਬ ਬਣਾਓ,
ਮੈਂ ਕਿਹਾ ਜਦੋਂ ਸਾਡਾ ਗੁਰੂ ਤਾਂ ਕਹਿੰਦਾ ਧਰਤੀ ਤੇ ਬੈਠ ਕੇ ਪਾਠ ਕਰ ਲਓ, ਉਹਦਾ, ਸਥਾਨ ਹੀ ਸਾਰਾ ਹੀ ਉਸੀ ਦਾ, ਕੋਈ ਸਮਾਂ ਨਹੀਂ ਹੈ, ਕੋਈ ਟਾਈਮਿੰਗ ਨਹੀਂ, ਕੋਈ ਕੁਛ ਨਹੀਂ।
ਕੋਈ ਸਥਾਨ ਨਹੀਂ ਕੋਈ ਸਮਾਂ ਨਹੀਂ ਹੈ, ਹਾਂ,
ਉਹ ਕਹਿੰਦੇ ਹਾਂ, ਚੌਵੀ ਘੰਟੇ ਪਾਠ ਕਰੋ।
ਚੌਵੀ ਘੰਟੇ ਪਾਠ ਕਰੋ। ਹਾਂ,
ਕਈ ਕਹਿੰਦੇ ਵੀ ਰਾਤ ਨੂੰ ਤੁਸੀਂ, ਕਈ ਕਹਿੰਦੇ ਵੀ ਰਾਤ ਨੂੰ ਨਹੀਂ ਪਾਠ ਕਰਨਾ ਜੀ। ਪਾਠ ਕਰਨ ਦਾ ਕੋਈ ਟਾਈਮ ਨਹੀਂ ਹੈ ਜੀ, ਕਿਸੇ ਵੀ ਟਾਈਮ ਤੁਸੀਂ ਪ੍ਰਮਾਤਮਾ ਨੂੰ ਯਾਦ ਕਰ ਸਕਦੇ ਹੋ, ਤਾਂ ਹਰ ਟਾਈਮ ਹਾਜ਼ਰ ਹੈ ਜੀ।
ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲਿਆਂ ਨੇ ਕਦੇ ਤੁਹਾਡੇ ਨਾਲ ਵਾਰਤਾਲਾਪ ਕੀਤੀ? ਤੁਹਾਡੇ ਖੁਦ ਨਾਲ, ਫੈਮਿਲੀ ਦੇ ਕਿਸੇ ਮੈਂਬਰ ਨਾਲ ਗੱਲ ਹੋਈ ਕਦੇ? ਕਿਉਂਕਿ ਖੁੱਲ ਕੇ ਗੱਲਾਂ ਕਰਦੇ ਨੇ ਉਹ ਤਾਂ।
ਦੇਖੋ, ਕਰਦੇ ਤਾਂ ਹੈ ਨੇ, ਪਰ ਮੈਂ ਉਹਨਾਂ ਦੇ ਨਾ ਉਹਨਾਂ ਦੇ ਚਿਹਰੇ ਨੂੰ ਦੇਖ ਕੇ ਬਸ ਮੇਰਾ ਸ਼ਾਂਤ ਹੋ ਜਾਂਦਾ,
ਹਾਂ, ਡਰ ਜਾ ਰਿਹਾ, ਡਰ ਵੀ ਜਾਂਦੇ ਥੋੜਾ ਵੀ ਗੱਲ ਨਾ ਪੁੱਛੀਏ ਕੋਈ।
ਨਹੀਂ, ਮੈਂ ਮੈਨੂੰ ਲੋੜ ਵੀ ਨਹੀਂ ਪੈਂਦੀ ਜੀ ਕਦੇ।
ਮੈਂ ਤਾਂ ਡਰ ਜਾਂਦਾ, ਮੈਂ ਸਾਧੂ ਸੰਤਾਂ ਨੂੰ ਮਿਲਦਾ ਕਿਉਂਕਿ ਮੇਰੇ ਨਾਲ ਇੱਕ ਦੋ ਵਾਰ ਵਾਪਰ ਗਿਆ, ਮੈਂ ਕੁਐਸਚਨ ਬਹੁਤ ਕਰਦਾ ਸੀ, ਮੈਂ ਉਹ ਬੰਦ ਕਰਤੇ ਹੁਣ, ਹਨਾ, ਵੀ ਸਾਧੂ ਫਕੀਰਾਂ ਨੂੰ, ਸੰਤਾਂ ਨੂੰ ਤਾਂ ਆਹੀ ਬਸ ਉਹਨਾਂ ਦਾ ਹੱਥ ਦੇਖਿਆ ਕਰੋ ਵੀ ਆਸ਼ੀਰਵਾਦ ਤੁਹਾਡੇ ਤੇ ਹੈਗਾ ਬਸ, ਹੈਨਾ।
ਨਾਲੇ ਜੋ ਜੋ ਚੀਜ਼ ਉਹਨਾਂ ਦੇ ਦਰਸ਼ਨ ਕਰਨ ਨਾਲ ਹੀ ਮਿਲਦੀ ਹੈ, ਫਿਰ ਮੰਗਣ ਤੋਂ ਕੀ ਫਾਇਦਾ ਜੀ? ਉਹਨਾਂ ਦੇ ਦਰਸ਼ਨ ਕਰਨ ਨਾਲ ਸਭ ਕੁਝ ਮਿਲਦਾ ਜੀ। ਮੇਰੇ ਕੋਲ ਪਰਮਾਤਮਾ ਨੇ ਕੋਈ ਐਸੀ ਚੀਜ਼ ਨਹੀਂ ਦਿੱਤੀ ਜਿੱਦ ਮੈਂ ਅਰਦਾਸ ਕਰਕੇ ਆਵਾਂ ਨਾ ਉੱਥੇ, ਉਹ ਮੈਨੂੰ ਚੀਜ਼ ਹਾਜ਼ਰ ਹੋ ਜਾਂਦੀ ਹੈ ਜੀ।
ਹਾਂ,
ਜਿਸ ਦਿਨ ਮੈਂ ਤੰਗ ਵੀ ਹੋਵਾਂ ਨਾ, ਚਲੋ ਮੰਨ ਲਓ ਕਿਸੇ ਚੀਜ਼ ਤੋਂ ਤੰਗ ਵੀ ਆ, ਅਰਦਾਸ ਕਰਕੇ ਆ ਜੀ, ਵਾਹਿਗੁਰੂ ਇਹ ਸਭ ਕੁਝ ਤੂੰ ਕਰਨਾ, ਸਾਡੇ ਹੱਥ 'ਚ ਕੁਝ ਨਹੀਂ ਹੈ, ਉਹ ਸ਼ਾਮ ਨੂੰ ਮੇਰੇ ਸਾਹਮਣੇ ਹਾਜ਼ਰ ਹੁੰਦੀ ਹੈ।
ਦੋਸਤੋ, ਇਹ ਮੇਰੇ ਨਾਲ ਵੀ ਬੜੀ ਵਾਰ ਵਾਪਰਦਾ। ਕਈ ਵਾਰ ਦੇਖੋ, ਅੱਜ ਦਾ ਜਿਹੜਾ ਯੁੱਗ ਹੈ ਉਸ 'ਚ ਪੈਸਿਆਂ ਦੀ ਸਭ ਤੋਂ ਵੱਧ ਜ਼ਰੂਰਤ ਹੁੰਦੀ ਹੈ। ਕਈ ਵਾਰ ਐਸਾ ਹਾਲ ਹੁੰਦਾ ਕਿ ਸਵੇਰੇ ਤੁਹਾਡੇ ਕੋਲ ਨਿਕਲਣ ਲਈ ਪੈਸੇ ਨਹੀਂ ਹੁੰਦੇ, ਲੇਕਿਨ ਉਹ ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੈ, ਜਦੋਂ ਵੀ ਉਸ ਗੁਰਦੁਆਰਾ ਸਾਹਿਬ ਮੈਂ ਲੰਘਦਾ, ਇਹ ਇਹ ਹੰਸਾਲੀ ਸਾਹਿਬ, ਮੈਂ ਅੱਜ ਤੱਕ ਵੀ ਕਦੇ ਜ਼ਿੰਦਗੀ ਦੇ ਵਿੱਚ ਅਰਦਾਸ ਕਰੇ ਬਿਨਾਂ ਨਹੀਂ ਲੰਘਿਆ।
ਬਹੁਤ ਸ਼ਕਤੀ ਹੈ ਜੀ। ਹਾਂਜੀ, ਹਾਂਜੀ,
ਮੈਂ ਪੰਜ ਸੌ ਵਾਰ ਲੰਘਿਆ ਹੂੰ। ਮੈਂ ਇਹ ਵੀ ਕਿਹਾ ਕਿ ਮੈਂ ਅੰਦਰ ਨਹੀਂ ਗਿਆ ਬੇਸ਼ੱਕ, ਮੈਂ ਗੱਡੀ 'ਚ ਬਹਿ ਕੇ ਲੰਘਦੇ ਹੋਏ ਰੁਕ ਕੇ, ਕਿਉਂਕਿ ਉਹ ਸਭ ਕੁਝ ਦੇਖ ਰਿਹਾ ਹੁੰਦਾ।
ਹਾਂਜੀ, ਹਾਂ।
ਤੇ ਬਾਬਾ ਜੀ ਬਾਰੇ ਹੋਰ ਕਿਸੇ ਨੇ ਕੋਈ ਨਵੀਂ ਗੱਲ ਦੱਸੀ ਹੋਵੇ ਆਹ ਆਹ ਸਮੇਂ ਦੇ ਵਿੱਚ, ਦੋ ਤਿੰਨ ਸਾਲਾਂ ਦੇ ਵਿੱਚ ਅਜੀਤ ਸਿੰਘ ਹੰਸਾਲੀ ਵਾਲਿਆਂ ਬਾਰੇ ਕੋਈ ਵੱਡੀ ਗੱਲ ਕੋਈ ਜਿਹੜੀ ਸਾਂਝੀ ਕਰੀਏ ਆਪਾਂ?
ਭਾਜੀ ਨਹੀਂ, ਇੰਨੀ ਕੁ ਜਿੰਨੀ ਕੁ ਨੌਲੇਜ ਸੀ ਆਪਾਂ ਇੰਨੀ ਕੁ ਦੇ ਸਕਦੇ।
ਨਹੀਂ ਨਹੀਂ, ਕਿਸੇ ਤੋਂ ਤੁਸੀਂ ਸੁਣੀ ਹੋਵੇ ਕੋਈ ਗੱਲ, ਜਦੋਂ ਜਾਂਦੇ ਹੋ ਕਿੰਨੇ ਲੋਕ ਮਿਲਦੇ ਆ, ਹੁਣ ਸੰਡੇ ਨੂੰ ਪੱਕਾ ਹੀ ਜਾਂਦੇ ਹੋ,
ਜਾਂਦੇ ਪੱਕੇ ਸਰ, ਪਰ ਇਸ ਤੋਂ ਕੋਈ ਮੇਰੇ ਦਿਮਾਗ 'ਚ ਹੁਣ ਹੈ ਨਹੀਂ ਇਸ ਟਾਈਮ ਕੋਈ ਏਦਾਂ ਦੀ ਗੱਲ।
ਜੀ ਤੇ ਵੀ ਕੋਈ ਮਨ ਦੇ ਵਿੱਚ ਆਂਦੀ ਹੋਵੇ ਤੁਹਾਡੇ, ਵੀ ਕਿਸੇ ਨੇ ਵੈਸੇ ਹੀ ਬੈਠੇ ਹੋ ਲੰਗਰ ਛਕ ਰਹੇ ਹੋ, ਕਿਸੇ ਨੇ ਕਿਹਾ ਹੋਵੇ ਬਾਬਾ ਜੀ ਤਾਂ ਐਂ ਸੀਗੇ ਉਹ ਸੀ, ਜਿਵੇਂ ਆ ਪੈਸਿਆਂ ਵਾਲੀ ਗੱਲ ਤੁਸੀਂ ਖੁਦ ਦੱਸੀ ਹੈ ਨਾ।
ਹਾਂ, ਨਹੀਂ ਦੇਖੋ, ਮੇਰੀ ਪਰਸਨੈਲਿਟੀ ਤਾਂ ਉਹਨਾਂ ਦੀ ਤਾਂ ਜੀ ਆਪਾਂ ਨੂੰ ਚਰਚਾ ਕਰਨ ਦੀ ਲੋੜ ਨਹੀਂ ਜੀ ਉਹਨਾਂ ਦੀ ਪਰਸਨੈਲਿਟੀ ਬਾਰੇ।
ਹਨਾ। ਉਹਨਾਂ ਦੀ ਪਰਸਨੈਲਿਟੀ ਬਾਰੇ ਗੱਲ ਕਰ ਰਹੇ ਹਾਂ।
ਉਹ ਪਰਸਨੈਲਿਟੀ ਸਪੈਸ਼ਲੀ ਹੈ ਜੀ, ਆਪਾਂ ਕੁਝ ਕਹਿ ਹੀ ਨਹੀਂ ਸਕਦੇ ਉਹਨਾਂ ਦੀ ਪਰਸਨੈਲਿਟੀ ਬਾਰੇ ਤਾਂ।
ਕਰ ਨਹੀਂ ਸਕਦੇ ਤੁਹਾਡੇ ਚਿਹਰੇ ਤੇ ਇੰਨੀ ਖੁਸ਼ੀ ਆ ਜਾਂਦੀ ਹੈ, ਨੂਰ ਆ ਜਾਂਦਾ ਉਹਨਾਂ ਦੀ ਗੱਲ ਕਰਕੇ, ਹੈ ਨਾ?
ਦੇਖੋ ਜੀ, ਯਾਦ ਤਾਂ ਦੇਖੋ ਭੁੱਲਦੀ ਨਹੀਂ, ਇਹ ਚੀਜ਼ਾਂ ਭੁੱਲਣ ਦੀਆਂ ਜੀ ਇਹ ਭੁੱਲਣ ਵਾਲੀ ਚੀਜ਼ਾਂ ਹੀ ਨਹੀਂ ਹੈ ਜੀ।
ਯਾਦ ਵੀ ਆਉਂਦੀ ਹੈ ਕਦੇ? ਜੀ,
ਇਹ ਤਾਂ ਮਤਲਬ ਰੂਹ ਹੈ ਇੱਕ ਜਿਹੜੀ ਹਰ ਟਾਈਮ ਬੰਦੇ ਦੇ ਮਨ 'ਚ ਰਹਿੰਦੀ ਹੈ
ਜੀ। ਦੋਸਤੋ, ਜਿਹੜਾ ਇਹ ਐਪੀਸੋਡ ਸੀ ਅਸੀਂ ਅੱਜ ਸਟਾਰਟ ਹੀ ਕੀਤਾ ਜਦੋਂ ਹਰਪਾਲ ਜੀ ਤੋਂ ਵੀ ਹੈਲਪ ਲੈ ਕੇ, ਜਿਵੇਂ ਉਸ ਲੜਕੀ ਦੀ ਗੱਲ ਕੀਤੀ ਜਿਹੜੀ ਦੀ, ਜਾਂ ਫਿਰ ਅੱਗੇ ਹੋਰ ਕੋਈ ਬਜ਼ੁਰਗ ਜਿਹੜਾ ਕੋਈ ਉਹਨਾਂ ਨਾਲ ਬਾਬਾ ਜੀ ਨਾਲ ਬਹੁਤ ਹੀ ਉਹਨਾਂ ਦਾ ਕਲੋਜ਼ਨੈਸ ਹੋਵੇ, ਉਹਨਾਂ ਨਾਲ ਆਪਾਂ ਤੁਹਾਡੇ ਥਰੂ ਗੱਲਬਾਤ ਕਰਾਂਗੇ ਅੱਗੇ ਤੋਂ, ਹਨਾ। ਤੇ ਹੋਰ ਕੋਈ ਤੁਸੀਂ ਮੈਸੇਜ ਦੇਣਾ ਚਾਹੋਗੇ ਉਸ ਉਸ ਜਗ੍ਹਾ ਬਾਰੇ, ਉਸ ਗੁਰਦੁਆਰਾ ਸਾਹਿਬ ਬਾਰੇ, ਕਿ ਲੋਕਾਂ ਨੂੰ ਆਉਣ ਵਾਲੇ ਪ੍ਰੇਰਿਤ ਕਰਨ ਲਈ?
ਦੇਖੋ ਜੀ, ਉੱਥੇ ਜਾ ਕੇ ਮੇਰੀ ਤਾਂ ਇਹ ਸੋਚ ਆ, ਉੱਥੇ ਜਾ ਕੇ ਹਰ ਇੱਕ ਬੰਦਾ ਜਿਸ ਟਾਈਮ ਵੀ ਟਾਈਮ ਮਿਲਦਾ ਪੰਜ ਮਿੰਟ ਦਸ ਮਿੰਟ ਜਦ ਵੀ ਜਾ ਕੇ ਪੰਜ ਦਸ ਮਿੰਟ ਲਾ ਕੇ ਉੱਥੇ ਅਰਦਾਸ ਕਰੋ ਪਰਮਾਤਮਾ ਅੱਗੇ, ਜੇ ਬਾਣੀ ਪੜ੍ਹ ਸਕਦੇ ਬੈਠ ਕੇ ਬਹੁਤ ਵਧੀਆ, ਕਿਉਂ ਬਾਣੀ ਦਾ ਘਰ ਆ ਜੀ ਉਹ।
ਹਾਂ ਜੀ, ਜੀ।
ਉੱਥੇ ਤਾਂ ਇੱਕ ਸ਼ਾਂਤੀ ਮਿਲਦੀ ਹੈ ਬੰਦੇ ਨੂੰ, ਜੇ ਬੰਦਾ ਦਸ ਮਿੰਟ ਵੀ ਬੈਠ ਕੇ ਉੱਥੇ ਆ ਗਿਆ ਉਸ ਦਾ ਸਾਰਾ ਦਿਨ ਸਫਲ ਆ ਮੇਰੇ ਹਿਸਾਬ 'ਚ।
ਜੀ, ਸਾਰੀ ਜ਼ਿੰਦਗੀ ਸਫਲ ਹੈ ਜੇ ਰੋਜ਼
ਲਾਓ, ਪਹਿਲਾ ਦਿਨ ਤੋਂ ਇਹ ਮਤਲਬ ਲਾ ਕੇ ਪੰਜ ਮਿੰਟ ਵੀ ਲਾਤਾ ਦਿਨ ਤੋਂ, ਨਹੀਂ ਤਾਂ ਤਕਰੀਬਨ ਜ਼ਿੰਦਗੀ ਤਾਂ ਸਫਲ ਹੈ ਹੀ ਆ ਬੰਦੇ ਜਿਹੜਾ ਉਸ ਮਤਲਬ ਉੱਥੇ ਤਾਂ ਇੱਕ ਇਸ ਤਰ੍ਹਾਂ ਦੀ ਤਰੰਗਾ ਹੈ ਜੀ, ਬੰਦਾ ਸਭ ਕੁਝ ਭੁੱਲ ਜਾਂਦਾ ਪਿੱਛੇ ਦਾ।
ਆ ਇਹ ਜਿਹੜਾ ਅੱਜ ਦਾ ਜਿਹੜੀ ਆਪਣੀ ਇੰਟਰਵਿਊ ਆ ਉਹਦਾ ਟਾਈਟਲ ਵੀ ਇਹੀ ਹੈ ਕਿ ਉੱਥੇ ਇਸ ਤਰ੍ਹਾਂ ਦੀਆਂ ਤਰੰਗਾਂ ਹੈ ਕਿ ਸਭ ਕੁਝ ਹੀ ਭੁੱਲ ਭੁੱਲ ਜਾਂਦਾ ਬੰਦਾ। ਆਪਾਂ ਸਭ ਕੁਝ ਭੁੱਲਣਾ ਹੀ ਚਾਹੁੰਦੇ ਆ, ਜਿਹੜੀ ਜ਼ਿੰਦਗੀ ਦੀਆਂ ਪਰੇਸ਼ਾਨੀ ਹੈ, ਸਟ੍ਰੈਸ ਹੈ, ਅੱਜ ਦੇ ਕਲਯੁਗ ਦੇ ਵਿੱਚ ਮਟੀਰੀਅਲਿਸਟਿਕ ਵਰਲਡ ਹੈ, ਉਹ ਤੋਂ ਦੂਰ ਹੋਣਾ ਚਾਹੁੰਦੇ ਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹਰਪਾਲ ਜੀ, ਤੇ ਤੁਸੀਂ ਇੰਨੀਆਂ ਸੋਹਣੀਆਂ ਗੱਲਾਂ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।